ਸਭ ਕੁਛ ਅੱਗ ਲਾਤੀ ਸਾਰੇ ਕਾਸੇ ਨੂੰ। ਲੈ ਵੀ ਤੇਰੇ ਦੱਸ ਕੀ ਚੁੰਡੀਆਂ ਵੜਦਾ ਸੀ, ਹੁਣ ਆ ਬੈਠੀ ਆ ਆਰਾਮ ਨਾਲ। ਬੇਬੇ,
ਹਾਂ।
ਮੈਂ ਪਿੰਡ ਨਾ ਜਾਇਆ ਮਾੜਾ ਜਿਹਾ?
ਕਿਆ?
ਉਹ ਤਾਂ ਮੈਨੂੰ ਪਤਾ ਤੂੰ ਗੁੱਸਾ ਹੀ ਕਰੇਂਗੀ।
ਹਾਂ।
ਮੈਨੂੰ ਟੈਨਸ਼ਨ ਜੀ ਹੋਈ ਪਈ ਆ, ਮੈਂ ਕਿਹਾ ਮੈਂ ਮਾੜਾ ਜਿਹਾ ਪਤਾ ਕਰਿਆ ਆਉਣੀ ਆ ਡਿਊਟੀ ਦਾ।
ਤੈਨੂੰ ਤਾਂ ਹੋਣੀ ਸੀ ਟੈਨਸ਼ਨ।
ਕਿਉਂ?
ਪਿੰਡ ਦੀ ਤਾਂ ਤੈਨੂੰ ਅੱਗ ਲੱਗੀ ਰਹਿੰਦੀ ਐ।
ਬੇਬੇ, ਪਿੰਡ ਮੇਰਾ ਰੱਖਿਆ ਕੀ ਆ, ਪਹਿਲਾਂ ਮੈਨੂੰ ਐਂ ਦੱਸ ਤੂੰ।
ਮੈਨੂੰ ਪਤਾ ਹੀ ਆ ਕੀ ਰੱਖਿਆ ਤੇਰਾ।
ਹੁਣ ਤੱਕ ਪਿੰਡ ਹੀ ਰਹਿ ਕੇ ਆਈ ਆ ਮੈਂ।
ਉਦੋਂ ਹੋਰ ਗੱਲ ਸੀ, ਹੁਣ ਹੋਰ ਗੱਲ ਐ।
ਨਾ ਤੂੰ ਮੈਨੂੰ ਐਂ ਦੱਸ ਬੇਬੇ, ਤੈਨੂੰ ਭੋਰਾ ਸ਼ਰਮ ਨਹੀਂ ਆਈ?
ਹਾਂ,
ਤੂੰ ਸਾਰਾ ਕੁਝ ਮਚਾਤਾ ਚੱਕ ਕੇ।
ਮੈਨੂੰ ਕਈ ਸ਼ਰਮ ਆਉਣੀ ਸੀ?
ਤੂੰ ਐਂ ਤਾਂ ਦੇਖ ਲੈਂਦੀ, ਚੱਲ ਪਰਸ ਮਚਾ ਦਿੰਦੀ, ਪ੍ਰੂਫ ਤਾਂ ਕੱਢ ਲੈਂਦੀ ਵਿੱਚੋਂ।
ਪ੍ਰੂਫ ਕੀ ਕਰਨੇ ਸੀ, ਫਰਸੀ ਮਚਾਤਾ।
ਬੈਂਕ ਦੀ ਕਾਪੀ ਸੀ, ਸਭ ਕੁਝ ਸੀ। ਤਨਖਾਹ ਦੱਸ ਮੈਂ ਕਿੱਥੋਂ ਕਢਾ ਕੇ ਲਿਆਉਂਗੀ? ਪਹਿਲਾਂ ਮੈਨੂੰ ਧੱਕੇ ਖਾਣੇ ਪੈਣਗੇ, ਕਾਪੀਆਂ ਬਣਵਾਉਣੀਆਂ ਪੈਣਗੀਆਂ, ਫੇਰ ਮੈਨੂੰ ਤਨਖਾਹ ਖਾਤੇ ਜਾਊਗੀ, ਫੇਰ ਕਢਵਾ ਕੇ ਲਿਆਉਂਗੀ ਮੈਂ।
ਤਾਂ ਤੇਰੇ ਪੇਕਿਆਂ ਨੇ ਖਾਣੀ ਸੀ ਤਨਖਾਹ, ਮੈਨੂੰ ਕੀ ਲੋੜ ਹੈ ਕਾਪੀਆਂ ਰੱਖਣ।
ਬੇਬੇ, ਉਹ ਮੇਰੀ ਤਨਖਾਹ ਤੇ ਬੈਠੇ ਨੇ।
ਆਹੋ,
ਤੂੰ ਐਂ ਕਾਹਤੋਂ ਕਰਦੀ ਹੁੰਨੀ ਐ?
ਐਡੀ ਭੁੱਖੀ ਤੇਰੀ ਭਰਜਾਈ ਹੈ, ਤੇਰੀ ਤਨਖਾਹ ਤੇ ਹੀ ਆ ਉਹ।
ਨਹੀਂ ਹੈਗੀ ਮੇਰੀ ਤਨਖਾਹ ਤੇ। ਹੁਣ ਤੂੰ ਮੈਨੂੰ ਐਂ ਦੱਸ, ਲੜਾਈ ਨਾ ਵਿੱਢ ਮੇਰੇ ਨਾਲ ਤੜਕੀ, ਮੈਂ ਅੱਜ ਡਿਊਟੀ ਤੇ ਜਾਣਾ ਤੇ ਮੈਂ ਪਤਾ ਕਰੇ ਆਉਣੀ ਆ ਮਾੜਾ ਜਿਹਾ ਪਿੰਡ ਜਾ ਕੇ।
ਆਹੋ, ਮੈਂ ਜਾਣ ਨਹੀਂ ਦਿੰਦੀ ਤੈਨੂੰ।
ਕਾਹਤੋਂ ਨੀ ਬੇਬੇ ਜਾਣ ਦਿੰਦੀ?
ਫੋਨ ਕਰ ਲੈ, ਫੋਨ ਕਰਕੇ ਪੁੱਛ ਲੈ,
ਫੋਨ ਮੈਂ ਲਾਇਆ ਸੀ, ਉਹਨਾਂ ਦਾ ਲੱਗਿਆ ਨੀਗਾ।
ਲੱਗ ਜੂਗਾ, ਲਾ ਲੈ।
ਚੱਲ ਕੋਈ ਨੀ, ਦੇਖਦੀ ਆ ਲਾ ਕੇ। ਤੇ ਹੁਣ ਨਾ ਕਲੇਸ਼ ਜਾ ਪਾਈ ਤੂੰ। ਜੇ ਮੇਰਾ ਭਰਾ ਇੱਥੇ ਆ ਵੀ ਗਿਆ, ਬੋਲੀ ਬੂਲੀ ਨਾ ਬੇਬੇ, ਮਿੰਨਤ ਵਾਲੀ ਗੱਲ ਆ, ਮੈਂ ਤੈਨੂੰ ਮਿੰਨਤ ਨਾਲ ਕਹਿੰਦੀ ਆ।
ਮੈਂ ਕੀ ਰਹਿਣ ਦੇ ਭਰਾ ਨੂੰ, ਮੈਂ ਤਾਂ ਬੁਲਾਉਂਦੀ ਨਹੀਂ।
ਐਂ ਕਿਵੇਂ ਨਹੀਂ ਬੁਲਾਉਂਦੀ? ਐਂ ਬੁਲਾਉਣਾ ਤਾਂ ਪਊਗਾ ਆਇਆਂ ਨੂੰ, ਐਂ ਬੇਇੱਜ਼ਤੀ ਥੋੜਾ ਕਰਨੀ ਆ ਉਹਨਾਂ ਦੀ। ਪੁੱਛਾਂ ਮੈਂ ਫੋਨ ਲਾ ਕੇ?
ਲਾ ਲਾ,
ਚੱਲ ਮੈਂ ਪੁੱਛਦੀ ਆ ਫੋਨ ਲਾ ਕੇ।
ਪੁੱਛ ਲੈ। ਪਿੰਡ ਵਗ ਜਾ, ਪਿੰਡ ਵਗ ਜਾ, ਪਿੰਡ ਦੀ ਅੱਗ ਲੱਗ ਰਹਿੰਦੀ ਇਹਨੂੰ। ਪਿੰਡ ਦਾ ਅਸੀਂ ਕੀ ਕਰੇਂਗੀ ਤੂੰ ਹੁਣ ਜਾ ਕੇ? ਡਿਊਟੀ ਦੀ ਡਿਊਟੀ ਤੇ ਜਾਣਾ, ਡਿਊਟੀ ਤੇ ਜਾਣਾ, ਡਿਊਟੀ ਜਾ ਕੇ ਉਹਨਾਂ ਨੇ ਖਾਣੀ ਹੈ, ਤੇਰੀ ਤਨਖਾਹ ਖਾ ਲੈਣਗੇ। ਮੈਂ ਤਾਂ ਹੀ ਇਹਦੇ ਕਾਪੀਆਂ ਮਚਾਈਆਂ, ਤਾਂ ਹੀ ਇਹਦਾ ਮਚਾਇਆ ਸਾਰਾ ਕੁਛ। ਉਹੀ ਭੈੜਾ ਲੱਗਦਾ, ਪਾ ਕੇ ਫੁਕਰੀ ਬਣ ਕੇ ਵਗ ਜਾਂਦੀ, ਆ ਕੇ ਮੈਨੂੰ ਮੂੰਹ ਨਹੀਂ ਬੋਲਦੀ ਸੀ। ਉਹਨਾਂ ਦੀ ਵੱਡੀ ਹੇਜਣ ਬਣੀ ਰਹਿੰਦੀ ਹੈ ਪੇਕਿਆਂ ਦੀ। ਪੇਕੇ ਤਾਂ ਸਭ ਦੇ ਹੀ ਹੈ, ਪੇਕੇ ਤਾਂ ਮੇਰੇ ਵੀ ਹੈਗੇ। ਮੈਂ ਕਦੇ ਗਈ ਆਂ ਆਪਦੇ ਪੇਕੀ? ਕਦੇ ਉਹਨਾਂ ਨੂੰ ਦਸ ਰੁਪਏ ਦਿੱਤੇ ਐ ਵੀ ਤੂੰ ਆਪਦਾ ਘਰ ਬੰਨ ਲੈ? ਜੇ ਤੂੰ ਹੁਣ ਲੱਗ ਗਈ ਤਾਂ ਆਪਦਾ ਘਰ ਬੰਨ ਲੈ। ਨਾ ਉਹਦਾ ਘਰ ਹੀ ਨਹੀਂ ਬੰਨਦੀ, ਉਹਨਾਂ ਨੂੰ ਹੀ ਲਟਾਈ ਜਾਂਦੀ ਆ, ਆਪਦੇ ਪੇਕਿਆਂ ਨੂੰ ਹੀ ਲਟਾਈ ਜਾਂਦੀ ਹੈ। ਜਿਹੜੀ ਬੁੜੀਆ ਦੇ ਪੇਕਿਆਂ ਨੂੰ ਲਟਾਵੇ, ਉਹ ਨਹੀਂ ਘਰ ਬੰਨਦੀ। ਇਹ ਤਾਂ ਉਹਨਾਂ ਨੂੰ ਚਾਹੁੰਦੀ ਹੈ ਪੇਕਿਆਂ ਨੂੰ, ਆਪਦੇ ਘਰ ਦਾ ਤਾਂ ਇਹਨੂੰ ਫਿਕਰ ਹੀ ਨਹੀਂ।
ਲੈ ਬਾਈ ਨੂੰ ਪੁੱਛਦੀ ਆ ਫੋਨ ਲਾ ਕੇ, ਕੋਈ ਗੱਲ ਦਾ ਜੇ ਮੂੰਹ ਸਿਰ ਬਣ ਗਿਆ ਹੋਇਆ ਤਾਂ। ਬੇਬੇ ਤਾਂ ਕਿਹੜੇ ਬਣਾਊਗੀ ਮੂੰਹ ਸਿਰ, ਮੈਨੂੰ ਲੱਗਦਾ ਇਹ ਤਾਂ ਲੜਾਈ ਵਿੱਢਦੀ ਹੁੰਦੀ ਹੈ ਜਦੋਂ ਕਦੋਂ। ਇਹਦਾ ਕਲੇਸ਼ ਤਾਂ ਮੈਨੂੰ ਲੱਗਦਾ ਇੱਕ ਦਿਨ ਨਾ ਲੈ ਕੇ ਬੈਠੂਗਾ। ਹੋਰ ਹੈਲੋ, ਸਤਿ ਸ੍ਰੀ ਅਕਾਲ ਬਾਈ।
ਹੈਲੋ, ਸਤਿ ਸ੍ਰੀ ਅਕਾਲ ਭੈਣੇ।
ਹੋਰ ਕਿਵੇਂ ਹੋ, ਠੀਕ ਹੋ?
ਭੈਣੇ ਠੀਕ ਤਾਂ ਹੈਗਾ।
ਤੇ ਉਹ ਮੇਰੀ ਡਿਊਟੀ ਦਾ ਕੀ ਬਣਿਆ ਬਾਈ, ਪੁੱਛਿਆ ਸੀਗਾ?
ਭੈਣੇ ਡਿਊਟੀ ਦਾ ਤਾਂ ਹੀ ਬਦਲਿਆ ਵੀ ਤੇ ਪੱਕੀ ਤਾਂ ਤੇਰੀ ਬਦਲੀ ਹੋ ਨਹੀਂ ਸਕਦੀ ਹਜੇ, ਹਨਾ।
ਅੱਛਾ।
ਤੇ ਉਹ ਹੈਡਮਾਸਟਰ ਐਂ ਕਹਿੰਦੇ ਸੀਗੇ ਵੀ ਤੁਸੀਂ ਨਾ ਸਰਪੰਚ ਨੂੰ ਲੈ ਕੇ ਤੇ ਵੀ ਡੀਓ ਸਾਹਿਬ ਕੋਲੇ ਜਾਇਓ ਡੈਪੂਟੇਸ਼ਨ ਤੇ ਡਿਊਟੀ ਲੱਗ ਜੂਗੀ।
ਅੱਛਾ, ਕੈ ਮਹੀਨਿਆਂ ਵਾਸਤੇ ਬਈ?
ਦੋ ਚਾਰ ਮਹੀਨਿਆਂ ਵਾਸਤੇ ਲੱਗ ਜੂਗੀ, ਆਪਣੇ ਨਾਲ ਹੀ ਪਿੰਡ ਹੈ ਮੂਸਾ।
ਹਾਂ ਚੱਲ ਆਇਆ, ਇੰਨੇ ਗੱਲ ਠੰਡੀ ਪੈ ਜੂਗੀ, ਕੀ ਇਹਦੇ ਦਿਮਾਗ 'ਚ ਸੁਰਤ ਟਿਕਾਣੇ ਹੋਈ ਜਾਵੇ ਇਹਦੀ।
ਹਾਂ, ਪੱਕੇ ਨਾ ਆਪਣੇ ਆਪਾਂ ਜਿਹੜੇ ਬਦਲੀ ਕਰਾ ਲਈਏ ਨਾ, ਭਾਵੇਂ ਤਾਂ ਆਪਾਂ ਕਰਮ ਗਾਣਾ ਉਨਤਾਲੀ ਕਰਾ ਲਈਏ।
ਅੱਛਾ।
ਭਾਵਾਂ ਦੀ ਮੂਸੇ, ਉਹ ਕਹਿੰਦੇ ਸੀ ਵੀ ਜਿੱਥੇ ਟੀਚਰ ਘੱਟ ਹੈ ਉੱਥੇ ਭੇਜ ਦਿਆਂਗੇ ਚਾਰ ਕੁ ਮਹੀਨਿਆਂ ਵਾਸਤੇ।
ਠੀਕ ਹੈ ਬਈ।
ਤੇ ਭੈਣੇ ਹੁਣ ਆਏ ਆ ਵੀ ਮੈਂ ਇਕੱਲਾ ਤਾਂ ਕੀ ਕਰੂੰਗਾ, ਦੇਖ ਤੈਨੂੰ ਨਾਲ ਤਾਂ ਜਾਣਾ ਹੀ ਪਊਗਾ।
ਲੈ ਬਈ, ਮੈਨੂੰ ਕਿੱਥੇ ਜਾਣ ਦੇਊਗੀ ਬੇਬੇ, ਉਹੀ ਗੱਲ ਤੈਨੂੰ ਪਤਾ ਤਾਂ ਹੈਗਾ, ਕਲੇਸ਼ ਤਾਂ ਮਾੜੀ ਜੀ ਗੱਲ ਪਿੱਛੇ ਪੈ ਜਾਂਦਾ।
ਭੈਣੇ ਉਹ ਤਾਂ ਤੇਰੀ ਮੈਂ ਗੱਲ ਸਮਝਦਾ, ਪਰ ਆਪਾਂ ਨੂੰ ਤਾਂ ਦੇਖ ਪਤਾ ਇਹਨਾਂ ਗੱਲਾਂ ਦਾ ਵੀ ਆਪਣੇ ਘਰੇ ਕਲੇਸ਼ ਪੈ ਰਿਹਾ। ਹੁਣ ਫਿਰ ਡੀਓ ਸਾਹਿਬ ਨੇ ਤਾਂ ਨਹੀਂ ਮੰਨਣਾ ਇਸ ਗੱਲ ਨੂੰ।
ਫਿਰ ਐਂ ਕਰ ਬਈ, ਤੂੰ ਨਾ ਮੈਨੂੰ ਆ ਕੇ ਲੈ ਕੇ ਜਾ, ਐਂ ਤਾਂ ਮੈਨੂੰ ਜਾਣ ਨਹੀਂ ਦੇਣਾ ਬੇਬੇ ਨੇ।
ਭੈਣੇ ਮੈਂ ਆ ਕੇ ਲੈ ਤਾਂ ਜਾਊਂਗਾ, ਕਿਤੇ ਮੈਨੂੰ ਨਾ ਪੁੱਠਾ ਸਿੱਧਾ ਨਾ ਬੋਲੇ, ਗੱਲ ਕਿਤੇ ਵੱਧ ਨਾ ਜਾਵੇ।
ਚੱਲ ਕੋਈ ਨਹੀਂ ਬਈ, ਐਂ ਮੈਂ ਹੈਗੀ, ਐਂ ਕਿ ਮੈਂ ਪੁੱਠਾ ਸਿੱਧਾ ਬੋਲੂਗੀ? ਲੈ ਰੱਬ ਦੀ ਕੁਦਰਤ ਨਾਲ ਦੇਖ ਲੈ, ਡਿਊਟੀ ਵੀ ਮੇਰੀ ਮ, ਕਰਮ ਮਾੜੇ ਇੱਥੇ ਹੀ ਲੱਗਣੀ ਸੀਗੀ।
ਭੈਣੇ ਕੋਈ ਕਰਮ ਨਹੀਂ ਮਾੜੇ, ਤੇਰੇ ਕਰਮ ਤਾਂ ਚੰਗੀ ਨੇ ਜਿਹੜੀ ਨੌਕਰੀ ਮਿਲ ਗਈ।
ਹਾਂ।
ਤੇ ਕੋਈ ਗੱਲ ਨਹੀਂ, ਕੇਰਾਂ ਆਪਾਂ ਤੇਰੀ ਕਰਾ ਦਿਆਂਗੇ ਉੱਥੋਂ ਦੀ ਬਦਲੀ, ਤੇ ਫਿਰ ਹੌਲੀ ਹੌਲੀ ਇੱਥੇ ਹੀ ਆ ਜਾਏਗੀ।
ਚੱਲ ਬਾਈ, ਤੁਸੀਂ ਤਾਂ ਉਹੀ ਗੱਲ ਮੇਰੇ ਨਾਲ ਖੜਦੇ ਹੋ ਕਿ ਵੀ ਚੱਲ ਮੈਂ ਦੁਖੀ ਆ ਸੁਖੀ ਆ, ਹਨਾ। ਗੱਲ ਕਰ, ਬੇਬੇ ਨਹੀਂ ਨਾ ਇਹ ਗੱਲ ਸਮਝਦੀ।
ਹਾਂ, ਤੇ ਨਾਲੇ ਨਾਲੇ ਭੈਣੇ ਹੋਰ ਗੱਲ ਹੈ ਨਾ, ਜਦੋਂ ਤੈਨੂੰ ਦੋ ਤਿੰਨ ਸਾਲ ਹੋ ਗਏ ਫੇਰ ਤੂੰ ਆਪਦਾ ਕਿਤੇ ਮਰਜ਼ੀ ਪੱਕੀ ਬਦਲੀ ਭੋਂ ਦੀ ਆਪਦੇ ਪਿੰਡ ਹੀ ਕਰਾ ਲਈ।
ਹਾਂ। ਅੱਛਾ, ਠੀਕ ਹੈ ਬਾਈ।
ਤੇ ਹੁਣ ਭੈਣੇ ਮੇਰੀ ਗੱਲ ਸੁਣ ਲੈ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਤੂੰ ਹੀ ਆ ਜਾਂਦੀ।
ਮੈਂ ਇੱਥੋਂ ਤਾਂ ਬਾਈ ਦਿਖਾਇਆ ਨਹੀਂ ਜਾਣਾ, ਮੈਨੂੰ ਤਾਂ ਪਹਿਲਾਂ ਸੌ ਲੜਾਈ ਝਗੜਾ ਕਰਨਾ ਪਊਗਾ। ਤੂੰ ਆ ਜਾ ਬਾਈ ਬਣ ਕੇ, ਮੈਂ ਤਿਆਰ ਆ ਤੇ ਆਪਾਂ ਵਗ ਚੱਲਾਂਗੇ।
ਭੈਣੇ ਮੈਂ ਆ ਤਾਂ ਜ਼ਰੂਰ ਜਾਊਂਗਾ, ਤੂੰ ਕਿਤੇ ਨਾ ਮੈਨੂੰ ਨਾ ਪੁੱਠਾ ਸਿੱਧਾ ਬੋਲੇ ਮਾਸੀ, ਕਿਤੇ ਮੈਥੋਂ ਨਾ ਬੋਲੇ।
ਤੂੰ ਐਂ ਕਰ ਬਾਈ, ਤੂੰ ਮੇਰੀ ਗੱਲ ਸੁਣ, ਫੋਨ ਕੱਟ, ਮੈਂ ਬੇਬੇ ਨੂੰ ਹੁਣੀ ਸਮਝਾਉਣੀ ਆ।
ਹਾਂ ਭੈਣੇ ਮੈਂ ਆ ਜਾਊਂਗਾ, ਕੋਈ ਗੱਲ ਨਹੀਂ, ਤੈਨੂੰ ਆ ਕੇ ਲੈ ਜਾਊਂਗਾ।
ਹਾਂ, ਮੈਂ ਉਹਨੂੰ ਪਹਿਲੀ ਸਮਝਾ ਦਿੰਨੀ ਆ ਤੇ ਵੀ ਨਾ ਬੋਲੂਗੀ। ਚੱਲ ਜੇ ਬੋਲੀ ਵੀ ਬਾਈ, ਫਿਰ ਆਪਦੇ ਲਈ ਕਰਾ ਲੂਗੀ।
ਹਾਂ ਠੀਕ ਹੈ ਭੈਣੇ, ਓਕੇ। ਹਾਂ ਕੋਈ ਗੱਲ ਨਹੀਂ, ਓਕੇ ਭੈਣੇ, ਮੈਂ ਤਾਂ ਬੋਲਦਾ ਨਹੀਂ, ਮੈਂ ਕਿਉਂ ਬੋਲੂੰਗਾ।
ਆਹੋ, ਤੇਰਾ ਤਾਂ ਪਤਾ ਬਾਈ ਮੈਨੂੰ, ਤਾਂ ਹੀ ਤਾਂ ਤੁਹਾਨੂੰ ਬੋਲ ਜਾਂਦੀ ਹੈ ਜੇ ਤੁਸੀਂ ਬੋਲਦੇ ਨਹੀਂ ਤਾਂ।
ਹਾਂ ਉਹ ਹਾਂ ਚੰਗਾ, ਓਕੇ ਭੈਣੇ, ਮੈਂ ਆਉਂਗਾ।
ਠੀਕ ਆ ਬਾਈ, ਚੰਗਾ। ਲੈ ਬਾਈ ਤਾਂ ਹੁਣ ਆਉਂਦਾ ਤੇ ਬੇਬੇ ਦਾ ਤਾਂ ਹੀ ਨਹੀਂ ਪਤਾ ਕੀ ਭਕਾਈ ਮਾਰਨ ਲੱਗ ਜੇ, ਇਹਨੂੰ ਕਹੀ ਦੇਵਾਂ ਮਾੜਾ ਜਿਹਾ ਮੈਂ।
ਨਾਲੇ ਤਾਂ ਫਰਨੈਲ ਲਿਆ ਆ, ਨਾਲੇ ਸਰਪੰਚ ਕੋਲੇ ਜਾਇਆ। ਉਹ ਭੈਣ ਨੇ ਤਾਂ ਫੋਨ ਕਰਤਾ ਕਿ ਬਾਈ ਮੈਂ ਨਹੀਂ ਆ ਸਕਦੀ, ਤੂੰ ਮੇਰੇ ਕੋਲੇ ਆ, ਮੈਨੂੰ ਲੈ ਕੇ ਜਾ। ਹੁਣ ਬੁੜੀ ਦਾ ਸੁਭਾਅ ਭੈੜਾ, ਪਤਾ ਨਹੀਂ ਕੀ ਬੋਲੂਗੀ। ਹਰਪ੍ਰੀਤ ਨੂੰ ਪੁੱਛਦੇ ਆਂ, ਹਰਪ੍ਰੀਤ ਜਾਣ ਦੇਊ ਕਿ ਨਾ। ਉਹ ਭੈਣ ਦੀ ਬਦਲੀ ਤਾਂ ਜੇ ਹੋ ਜੇ ਚੰਗਾ ਹੀ ਐ, ਸਰਪੰਚ ਤਾਂ ਵਿਚਾਰਾ ਨਾਲ ਵਗ ਜੂਗਾ। ਹੈਡਮਾਸਟਰ ਕਹਿੰਦਾ ਬਾਈ ਮੈਂ ਵੀ ਨਾਲ ਵਗ ਜੂੰਗਾ। ਉਹ ਵਧੀਆ ਹੈ, ਦੋ ਚਾਰ ਮਹੀਨੇ ਵੀ ਜੇ ਡਿਊਟੀ ਬਦਲ ਜੇ ਨਾ, ਇੰਨੇ ਨਾਲ ਕੋਈ ਗੱਲ ਦਾ ਟਕਿਆ ਹੋ ਜੇ। ਹਰਪ੍ਰੀਤ,
ਬੇਬੇ, ਮੇਰੀ ਹੋ ਗਈ ਗੱਲ ਮੇਰੇ ਭਰਾ ਨਾਲ।
ਹਾਂ। ਅੱਛਾ, ਭੱਜੀ ਆਉਂਦੀ, ਚਾਅ ਚੜ ਗਿਆ, ਭਰਾ ਨਾਲ ਗੱਲ ਹੋ ਗਈ। ਹਾਂ, ਕਿ ਜੱਜ ਨਾਲ ਤਾਂ ਨਹੀਂ ਗੱਲ ਹੋਈ, ਭਰਾ ਨਾਲ ਹੀ ਹੋਈ ਐ।
ਬੇਬੇ ਕਾਹਦਾ ਚਾ, ਤੈਨੂੰ ਤਾਂ ਸੰਗ ਨਹੀਂ ਹੈਗੀ, ਟੈਨਸ਼ਨ ਪੈ ਰਹੀ ਆ, ਪਤਾ ਸਾਰੀ ਉਮਰ ਦਾ ਰੁਜ਼ਗਾਰ ਆ ਜਿਹਦੇ ਤੂੰ ਲੱਤ ਮਰਵਾਉਣ ਨੂੰ ਫਿਰਦੀ ਆ। ਘਰੇ ਬਹਿ ਕੇ ਰੋਟੀ ਖਾ ਲਾਂਗੇ ਸਾਰੀ ਉਮਰ, ਸਰਕਾਰੀ ਨੌਕਰੀ ਦਾ ਹੁੰਦਾ। ਹੁਣ ਤੈਨੂੰ ਕੀ ਪਤਾ ਅਨਪੜ੍ਹ ਨੂੰ, ਅਸੀਂ ਤਾਂ ਉਹੀ ਗੱਲ ਤਰਲੇ ਮਾਰਦੇ ਆ ਵੀ ਚੱਲ ਜੇ ਮੈਂ ਲੱਗੀ ਰਹਿ ਜਾ, ਤੈਨੂੰ ਨਹੀਂ ਪਰ ਇੰਨੀ ਸੋਚ ਫਿਕਰ ਹੈਗੀ। ਹੁਣ ਬੈਠੀ ਆ ਚੁੱਪ ਕਰੀ।
ਨਾ ਹੋਰ ਮੈਂ ਘੱਗਰਾ ਪਾ ਕੇ ਨੱਚਣ ਲੱਗ ਜਾ, ਚੁੱਪੀ ਕਰਾਂ।
ਚੰਗਾ ਉਹ ਤਾਂ ਤੂੰ ਗੱਲਾਂ ਛੱਡ, ਮੇਰੀ ਗੱਲ ਸੁਣ ਲੈ। ਆ ਬਾਈ ਹੁਣ ਮੈਨੂੰ ਲੈਣ ਆਉਂਦਾ, ਬੇਬੇ ਬਣ ਕੇ ਬੋਲੀ ਨਾ, ਤੇ ਜੇ ਤੂੰ ਬੋਲੀ ਫੇਰ ਆਪਦੇ ਵਾਲੀ ਕਰਾ ਲੇਂਗੀ ਫੇਰ ਨਾ।
ਬੇਬੇ ਭਾਈ ਬਾਈ ਤੁਹਾਡਾ ਤਾਂ ਆਹੀ ਨੀ ਲੋਟ ਆਉਂਦਾ, ਸਾਰਾ ਦਿਨ ਇਹੀ ਚੱਲਦਾ। ਕੋਈ ਕੰਮ ਦੀ ਗੱਲ ਹੋਰ ਹੈਗੀ ਤੇਰੇ ਕੋਲੇ?
ਤੂੰ ਮੇਰੀ ਗੱਲ ਸੁਣ, ਐਂ ਕਰ ਫਿਰ ਮੈਂ ਮੇਰੇ ਭਰਾ ਨੂੰ ਜਵਾਬ ਦੇ ਦਿੰਦੀ ਆ, ਤੂੰ ਤੇਰੇ ਰਿਸ਼ਤੇਦਾਰ ਸੱਦ ਲਾ ਕੇ ਕੇ ਇਹਦੀ ਬਦਲੀ ਕਰਾ ਜੋ, ਜੇ ਤੇਰੇ ਚ ਇੰਨੀ ਪਾਵਰ ਹੈਗੀ ਆ ਤਾਂ।
ਕੋਈ ਨੀ, ਮੇਰੇ ਰਿਸ਼ਤੇਦਾਰ ਕੋਈ ਏਡੇ ਮਾੜੇ ਨਹੀਂ ਜਿਹਦੇ ਤੂੰ ਸਮਝਦੀ ਆ। ਕੋਈ ਤੇਰਾ ਭਰਾ ਜੱਜ ਨਹੀਂ ਲੱਗਿਆ।
ਤੇ ਫਿਰ ਮੇਰੀ ਗੱਲ ਸੁਣ, ਮੇਰਾ ਭਰਾ ਤਾਂ ਚੱਲ ਕੁਛ ਵੀ ਨਹੀਂ ਲੱਗਿਆ, ਤੇਰੀ ਬਥੇਰੀ ਪਾਵਰ ਆ, ਜਾ ਤੂੰ ਮੇਰੀ ਬਦਲੀ ਕਰਾਇਆ ਜਾ ਕੇ।
ਕਿਰਾਇਆ ਆਉਂਦੀ ਮੈਂ, ਤੂੰ ਤਾਂ ਪਹਿਲੇ ਭਰਾ ਨੂੰ ਫੋਨ ਕਰਨ ਲੱਗ ਗਈ।
ਘਰੇ ਬਹਿ ਕੇ ਡਾਂਗਾ ਸੋਟੀਆਂ ਚੱਕਣ ਵਾਲੀਆਂ ਬੇਬੇ ਤੂੰ ਹੈ ਹੀ ਨਹੀਂ ਕਿਸੇ ਕੰਮ ਦੀ।
ਨਹੀਂ ਤੂੰ ਬਹਿ ਜਾ, ਲਵਾਇਆ ਤੇਰੇ ਭਰਾ ਨੇ ਤੈਨੂੰ?
ਆਹੋ ਮੇਰੇ ਭਰਾ ਨੇ ਲਵਾਇਆ ਜੋ ਉਹਨਾਂ ਨੇ।
ਸ਼ਰਮ ਮੰਨ, ਸ਼ਰਮ।
ਬੇਬੇ ਕਿਉਂ ਕਮਲ ਮਾਰਦੀ ਐ? ਜੇ ਉਹਨਾਂ ਨੇ ਮੈਨੂੰ ਪੜਾਇਆ ਸੀ ਤਾਂ ਫੇਰ ਹੀ ਲੱਗੀ ਆ ਮੈਂ, ਜੇ ਉਹਨਾਂ ਨੇ ਅਨਪੜ੍ਹ ਰੱਖਿਆ ਹੁੰਦਾ ਹੁਣ ਨੂੰ ਇੱਥੇ ਝਾੜੂ ਪੋਚੇ ਹੀ ਕਰਦੀ ਹੁੰਦੀ ਕੱਲਾ।
ਕਾਗਜ਼ ਤਾਂ ਮੈਂ ਚੱਕੀ ਫਿਰੀ ਜੀ ਜੀ ਦੇ ਮੂਹਰੇ।
ਚੱਲ ਐਂ ਤਾਂ ਤੂੰ ਚੱਕੀ ਫਿਰੀ, ਪੜਾਇਆ ਜੇ ਮੈਨੂੰ ਉਹਨੂੰ ਪੜਾਇਆ ਤਾਂ ਫੇਰ ਹੀ ਲੱਗੀ ਆ ਮੈਂ।
ਹੈਂ, ਬਹਿ ਜਾ, ਕੋਈ ਅਣਖ ਸ਼ਰਮ ਚਾਹੀਦੀ ਹੈ ਬੰਦੇ ਨੂੰ।
ਆਹੋ ਮੈਨੂੰ ਤਾਂ ਬਥੇਰੀ ਅਣਖ ਸ਼ਰਮਾ ਬੇਬੇ, ਤੈਨੂੰ ਹੈ ਨੀ ਗੀ।
ਤੈਨੂੰ ਤਾਂ ਮੈਂ ਤੀਵੀਆਂ ਨੂੰ ਆਦੇ ਪੇਕਿਆਂ ਦੇ ਹੀ ਹੁੰਦੇ, ਤੈਨੂੰ ਆਦੇ ਪੇਕਿਆਂ ਦੇ ਹੀ ਹੈ ਵੀ ਮੇਰੇ ਭਰਾ ਨਹੀਂ ਕਰਿਆ ਜਿਹੜਾ ਕੁਛ ਕਰਿਆ, ਵੀ ਬੁੜੀ ਨੇ ਤਾਂ ਕੁਛ ਕਰਿਆ ਹੀ ਨਹੀਂ ਹੈਗਾ।
ਤੇ ਬੇਬੇ ਤੂੰ ਤਾਂ ਹੁਣ ਮੇਰੀ ਗੱਲ ਸੁਣ, ਤੂੰ ਤਾਂ ਆਪਦੇ ਪੇਕੇ ਤਿਆਗ ਰੱਖੇ ਨੇ ਜਮੀ
ਕਿਉਂ ਤਿਆਗ ਰੱਖਿਆ ਮੈਂ? ਤੈਨੂੰ ਕੀ ਪਤਾ ਵੀ ਤਿਆਗ ਰੱਖਿਆ?
ਨਾ, ਤੂੰ ਆਵੇਂ ਨਾ ਜਾਵੇਂ, ਨਾ ਤੇਰੇ ਕੋਲੇ ਆਉਣ ਨਾ ਖੜਨ।
ਨਾ ਮੈਂ ਤੇਰੇ ਵਾਂਗੂ ਨਾ
ਜੇ ਤੂੰ ਇਹੇ ਜੀ ਆ, ਜੇ ਤੂੰ ਇਹੇ ਜੀ ਆ ਤਾਂ ਹੀ ਨਹੀਂ ਆਉਂਦੇ ਤੇਰੇ ਕੋਲੇ।
ਰੋਜ਼ ਝੋਲਾ ਚੱਕ ਕੇ ਨਾ ਉਹ ਆਉਣ ਨਾ ਮੈਂ ਜਾਵਾਂ।
ਜੇ ਚੱਜ ਦੀ ਹੋਵੇਂ ਤੇਰੇ ਦੁੱਖ ਦੇ ਸੁੱਖ ਦੇ ਤਾਂ ਖੜਨ ਆ ਕੇ। ਕਈ ਵਾਰੀ ਤਾਂ ਤੂੰ ਬਿਮਾਰ ਹੋ ਗਈ, ਉਦੋਂ ਨੀ ਤੇਰਾ ਪਤਾ ਲੈਣ ਆਏ।
ਉਹ ਤਾਂ ਆਉਂਦੇ ਨਹੀਂ ਰੋਜ਼ ਝੋਲਾ ਚੱਕ ਕੇ ਤੇਰੇ ਭਰਾ ਭਰਜਾਈ ਵਾਂਗੂ।
ਹੂੰ ਮੇਰਾ ਭਰਾ ਭਰਜਾਈ ਆ ਜਿਹੜੇ ਆ ਕੇ ਖੜ ਜਾਂਦੇ ਨੇ, ਉਹ ਕਿਹੜਾ ਵਿਚਾਰੇ ਕੁਛ ਚੱਕ ਕੇ ਲਿਜਾਂਦੇ ਨੇ ਘਰੋਂ, ਦੇਖ ਹੀ ਜਾਂਦੇ ਆ ਕੁਛ ਨਾ ਕੁਛ।
ਹਾਂ, ਤੀਜੇ ਦਿਨ ਤੂੰ ਝੋਲਾ ਚੱਕਦੀ ਵਗ ਜਾਨੀ, ਤੀਜੇ ਦਿਨ ਉਹ ਆ ਜਾਂਦੇ।
ਹੁਣ ਮੈਂ ਤਾਂ ਬੇਬੇ ਦੇਖ ਮੈਨੂੰ ਤਾਂ ਸਰਦਾ ਨੀ, ਮੈਨੂੰ ਤਾਂ ਹੁਣ ਜਾਏ ਬਿਨਾਂ ਤੈਨੂੰ ਪਤਾ ਮੇਰੇ ਸਾਰੇ ਕੰਮ ਕਰਦੇ ਨੇ ਉਹ, ਜਿੱਧਰ ਕਿੱਧਰ ਮੇਰੇ ਮੂਹਰੇ ਲੱਗ ਕੇ ਤੁਰਦੇ ਨੇ। ਤੂੰ ਤਾਂ ਇੱਕ ਕੰਮ ਜਾਣਦੀ ਆ, ਕਦੇ ਕਸਗਾ ਚੱਕ ਲਿਆ, ਕਦੇ ਦਾਤੀ ਚੱਕ ਲਈ। ਤੇ ਨਾ ਉਦੋਂ ਮੇਰੀ ਗੱਲ ਸੁਣ, ਉਦੋਂ ਮੇਰੇ ਪੇਕੇ ਬਾਹਲੇ ਚੰਗੇ ਸੀ, ਜਦੋਂ ਪੈਸੇ ਮੰਗਾਉਂਦੀ ਸੀ ਇਨਵਰਟਰ ਮੰਗਾ ਲਿਆ, ਫਰਿੱਜ ਲੈ ਲਿਆ ਮੌਜ ਨਾਲ, ਠੰਡਾ ਪਾਣੀ ਕੜ ਕੜ ਪੀਨੀ ਆ ਉਹਨਾਂ ਦੇ ਪੈਸਿਆਂ ਦਾ।
ਵਗ ਜਾ, ਚੰਗਾ ਕਰ ਲੈ ਕੰਮ, ਮੈਥੋਂ ਕੀ ਮੰਗਦੀ, ਤੇਰੇ ਮੂਹਰੇ ਹੱਥ ਬੰਨੇ ਜਾ। ਸ਼ਰਮ ਨਹੀਂ ਆਉਂਦੀ ਤੈਨੂੰ? ਤੇਰੀ ਪੰਜ ਕਿੱਲੇ ਆਉਂਦੇ ਸੀ ਜਿਹੜੇ ਜ਼ਮੀਨ ਦੇ, ਨੀ ਕੁੱਤ ਕੇ ਉੱਥੇ ਲਵਾਇਆ ਹੀ ਨਾ।
ਬੇਬੇ ਮੈਨੂੰ ਤਾਂ ਇੱਕ ਕਿੱਲਾ ਵੀ ਨਹੀਂ ਸੁਣਾ, ਮੈਂ ਤਾਂ ਕਦੇ ਐ ਸੋਚਿਆ ਹੀ ਨਹੀਂ ਸੀ ਵੀ ਪੰਜ ਕਿੱਲੇ ਮੇਰੇ ਨੇ, ਤਾਂ ਹੀ ਮੈਲੀ ਅੱਖ ਧਾਰ ਰੱਖੀ ਸੀ, ਮੈਂ ਤਾਂ ਕਿੱਦੇ ਦੀ ਤਿਆਗ ਰੱਖੇ ਸੀ।
ਆਬੇ ਮੈਂ ਤਾਂ ਧਰਨੀ ਸੀ, ਤਾਂ ਹੀ ਤੇਰਾ ਸਾਕ ਲੈਤਾ ਸੀ ਵੀ ਇਹਨੂੰ ਪੰਜ ਕਿੱਲੇ ਜ਼ਮੀਨ ਦੇ ਆਉਂਦੇ। ਤੂੰ ਤਾਂ ਨਾ ਤੁਰਦੀ ਨਾ ਧਾਰਦੀ ਕਾਸੇ ਦੀ ਨੀ।
ਹਾਂ ਖੈ ਚ ਮੈਂ ਜ਼ਮੀਨ ਉਹਨਾਂ ਦੇ ਨਾਂ ਲਵਾਈ ਆ, ਨਹੀਂ ਲਵਾਉਂਦੀ ਨਹੀਂ ਸੀ।
ਫਿਰ ਮੈਂ ਵੀ ਆਹ ਖੈ ਸੀ ਤੇਰੇ ਪ੍ਰੂਫ ਮਚਾਏ ਆ, ਮੈਨੂੰ ਪਤਾ ਹੈ ਵੀ ਤੂੰ ਸਾਡੇ ਸਾਨੂੰ ਤਾਂ ਤੂੰ ਡੱਕਾ ਦਿੰਦੀ ਨੀ।
ਹਾਂ ਹਾਂ ਪ੍ਰੂਫ ਤਾਂ ਹੋਰ ਬਣ ਜਾਣਗੇ।
ਬੇਬੇ, ਪ੍ਰੂਫ ਤਾਂ ਮੈਂ ਘੰਟੇ 'ਚ ਬਣਵਾ ਲਊ, ਪਰ ਜਿਹੜੀਆਂ ਤੂੰ ਗੱਲਾਂ ਕਰਦੀ ਨੇ, ਇਹ ਗੱਲਾਂ ਨਹੀਂ ਚੱਲਦੀਆਂ।
ਪੇਕਿਆਂ ਨੂੰ ਹੀ ਦੇਣਾ। ਹਾਂ,
ਆ ਜ਼ਮੀਨ ਵਾਲੀ ਤੇਰੀ ਅੜੀ ਭੰਨੀ ਆ ਮੈਂ, ਹੋਰ ਕੋਈ ਮੈਨੂੰ ਇੰਨਾ ਉਹ ਨਹੀਂ ਸੀਗਾ।
ਸ਼ਰਮ ਤਾਂ ਹੈ ਨਹੀਂ ਤੈਨੂੰ। ਕਿੱਥੋਂ ਰੋਡੀ ਲੱਗੀ ਹੈ, ਕਿੱਥੋਂ ਇਹ ਬੇਦ ਲਾਈ ਹੈ। ਨਪੁੱਤਰਾ ਮੈਨੂੰ ਬੇਦ ਲਾ ਕੇ ਆਪ ਤਾਂ ਨਿਕਲ ਗਿਆ, ਇੱਥੇ ਮੇਰੇ ਨੂੰ, ਨ- ਸਿਆਪਾ ਜਾਨ ਪਾ ਗਿਆ, ਗਲ ਨੂੰ ਸਿਆਪਾ ਕਰ ਗਿਆ, ਗਲ ਚ ਪਾ ਗਿਆ ਮੇਰੇ ਬੇੜ। ਸਾਰਾ ਦਿਨ ਇਹਦੇ ਨਾਲ ਮੱਥਾ ਮਾਰੀ ਜਾਨੀ ਐ। ਅਕਲ ਦੀ ਮੌਤ ਨਹੀਂ ਇਹਨੂੰ, ਇਹ ਬੇਮੱਤੀ ਤੀਵੀਂ ਆ ਇਹ।
ਆ ਕੀ ਚੱਕੀ ਆਉਂਦੇ ਹੋ?
ਉਹ ਇਹ ਤਾਂ ਫਰਨੈਲ ਲੈ ਕੇ ਆਇਆਗਾ, ਤੂੰ ਕਹਿੰਦੀ ਸੀਗੀ ਫਰਨੈਲ ਮੁੱਕਿਆ ਪਿਆ ਕਿ।
ਅੱਛਾ, ਆਹੋ ਖਤਮ ਹੋਇਆ ਪਿਆ ਸੀ, ਚਲੋ ਪੋਚੇ ਲੱਗ ਜਾ ਕਰਨਗੇ, ਵਧੀਆ ਸਮੈਲ ਜੀ ਆ ਜਾ ਕਰੂਗੀ।
ਉਹ ਮੈਂ ਤਾਂ ਤੇਰੇ ਨਾਲ ਇੱਕ ਗੱਲ ਕਰਨੀ ਸੀਗੀ।
ਕੀ ਗੱਲ ਕਰਨੀ ਆ ਹੁਣ?
ਉਹ ਰਾਜਵੀਰ ਭੈਣ ਦਾ ਫੋਨ ਆਇਆ ਸੀਗਾ ਮੇਰੇ ਕੋਲੇ।
ਅੱਛਾ,
ਉਹਦੀ ਸੱਸ ਤਾਂ ਹੁਣ ਇੰਨਾ ਕਲੇਸ਼ ਪਾਈ ਬੈਠੀ ਐ, ਉਹਨੂੰ ਡਿਊਟੀ ਤੇ ਨਹੀਂ ਆਉਣ ਦਿੰਦੀ। ਮੈਨੂੰ ਤਾਂ ਐਂ ਲੱਗਦਾ ਮਸਾਂ ਤਾਂ ਭੈਣ ਨੂੰ ਨੌਕਰੀ ਮਿਲੀ ਸੀ, ਕਿਤੇ ਨੌਕਰੀ ਨਾ ਖੰਝਾ ਦੇ ਬੁੜੀ।
ਫਿਰ ਹੁਣ ਆਪਾਂ ਕੀ ਕਰ ਸਕਦੇ ਹਾਂ? ਉਹ ਤਾਂ ਬੁੜੀ ਕਰ ਸਕਦੀ ਜਿਹੜਾ ਕੁਝ ਕਰ ਸਕਦੀ ਹੈ। ਪਹਿਲਾਂ ਤਾਂ ਬੁੜੀ ਕਹਿੰਦੀ ਸੀ ਕਿ ਮੇਰੀ ਨੂੰਹ ਕਿ ਉਹੀ ਗੱਲ, ਜੇ ਕੋਈ ਕੰਮ ਮਿਲ ਜੇ ਤਾਂ ਕੰਮ ਕਰ ਲੇ। ਹੁਣ ਫਿਰ ਬੁੜੀ ਦਾ ਤਾਂ ਲੋਟ ਹੀ ਨਹੀਂ ਆਉਂਦਾ।
ਉਹ ਆਪਾਂ
ਬੁੜੀ ਨੂੰ ਨਾਲ ਲੈ ਕੇ ਆ ਜਾ ਕਰੇ ਵੀ ਆ ਜਾ ਨਾਲ ਹੀ ਵਗ ਚੱਲ।
ਉਹ ਆਪਾਂ ਆਪਾਂ ਸਾਰਾ ਕੁਝ ਹੀ ਕਰ ਸਕਦੇ ਹਾਂ।
ਮੈਂ ਤਾਂ ਕਹਿੰਦੀ ਐ ਕਰ, ਰਾਜਵੀਰ ਨੂੰ ਸਲਾਹ ਮੈਂ ਦੇ ਦਨੀ ਆ ਵੀ ਐ ਕਰ, ਇਹਨੂੰ ਉੱਥੇ ਚਾਹ ਪਾਣੀ ਕਰਨ ਲਾ ਲਾ ਸਕੂਲ ਚ, ਨਾਲ ਹੀ ਲਾ ਲਾ ਵੀ ਆ ਜਾਣੇ, ਤੈਨੂੰ ਪਤਾ ਲੱਗ ਜੂ ਕਿੱਥੇ ਜਾਨੀ ਆ।
ਉਹ ਤੂੰ ਤਾਂ ਕਮਲੀਆਂ ਗੱਲਾਂ ਕਰਦੀ ਐ, ਬਦ ਦਿਮਾਗ ਦੀਆਂ ਗੱਲਾਂ ਕਰਦੀ ਐ।
ਹੈਂ, ਬਦ ਦਿਮਾਗ ਤਾਂ ਮੈਂ ਨਹੀਂ ਕਰਦੀ, ਬੁੜੀ ਕਰਦੀ ਐ।
ਉਹ ਮੇਰੀ ਮੇਰੀ ਭੈਣ ਦੀ ਬੇਇੱਜ਼ਤੀ ਨਹੀਂ ਹੋਊ ਇਸ ਗੱਲ 'ਚ?
ਬੇਇੱਜ਼ਤੀ ਕਾਹਦੀ? ਹੁਣ ਕਿਹੜਾ ਫਿਰ ਭੈਣ ਦੀ ਇੱਜ਼ਤ ਹੈ? ਹੁਣ ਅਗਲਾ ਆਖੂਗਾ ਮਹੀਨਾ ਲਾ ਕੇ ਗਈ, ਉਹਦੀ ਡਿਊਟੀ ਪੱਟਤੀ ਵੀ ਬੁੜੀ। ਹੁਣ ਵੀ ਤਾਂ ਬੁੜੀ ਬਦਨਾਮ ਹੀ ਹੁੰਦੀ ਐ।
ਉਹ ਮੇਰੀ ਭੈਣ ਮਾਸਟਰ ਨਹੀਂ ਐ, ਮਾਸਟਰ ਨਹੀਂ। ਉਹਦੀ ਅਗਲਾ ਕੀ ਕਹੂਗਾ ਵੀ ਇਹਦੀ ਸੱਸ ਕੋਈ ਇਹਨਾਂ ਦੇ ਕੋਲੇ ਕੁਛ ਹੈ ਨਹੀਂ, ਇੱਥੇ ਚਾਹ ਬਣਾਉਂਦੀ ਹੈ, ਸੇਵਾਦਾਰ ਨਹੀਂ ਲੱਗੀ ਇੱਥੇ ਆ ਕੇ।
ਪਤਾ ਹੀ ਹੈ ਮੈਨੂੰ ਮਾਸਟਰਨੀ ਦਾ, ਉਹ ਸੇਵਾਦਾਰਨੀ ਵਾਲੀ ਹੈਗੀ ਆ ਉਹ ਬੁੜੀ, ਇਸੇ ਦੀ ਲਾਇਕ ਹੈ, ਉਹਨੂੰ ਇਹੀ ਕੰਮ ਸਮਾ ਦਿਓ।
ਉਹ ਅਸਲੀ ਗੱਲ ਤਾਂ ਇਹ ਹੈ, ਮੈਂ ਭੈਣ ਨੂੰ ਆਖਿਆ ਸੀ, ਭੈਣੇ ਜੇ ਤੂੰ ਨਹੀਂ ਆ ਸਕਦੀ ਤੇਰੀ ਨੌਕਰੀ ਨਾ ਖੁੰਝ ਜੇ।
ਹੂੰ ਹੂੰ
ਉਹ ਮੈਂ ਤਾਂ ਸਰਪੰਚ ਸਾਹਿਬ ਕੋਲੇ ਜਾ ਕੇ ਆਇਆ ਸੀਗਾ।
ਅੱਛਾ, ਤੇ ਫਿਰ ਕਿਵੇਂ ਬਣਿਆ?
ਉਹ ਸਰਪੰਚ ਕਹਿੰਦਾ ਭਾਈ ਤੂੰ ਐਂ ਕਰ, ਹੈਡਮਾਸਟਰ ਆਪਣੇ ਨਾਲ ਵਗ ਜੂਗਾ ਤੇ ਆਪਾਂ ਡੀਓ ਸਾਹਿਬ ਕੋਲੇ ਜਾ ਕੇ ਉਹ ਡੈਪੂਟੇਸ਼ਨ ਤੇ ਨਾ ਬਦਲ ਜਾਂਦੀ ਹੈ ਡਿਊਟੀ ਚਾਰ ਕੁ ਮਹੀਨਿਆਂ ਵਾਸਤੇ, ਜਾਂ ਤਾਂ ਮੂਸੇ ਜਾਂ ਕਰਮਗੜ੍ਹ ਉਨਤਾਲੀ, ਦੋ ਪਿੰਡੀ ਆਪਣੇ ਦੋਨੀ ਪਿੰਡ ਨੇੜੇ ਨੇ।
ਹੂੰ ਆਓ ਮੂਸੀ ਕਰਾ ਦਿਓ ਹੁਣ, ਰਮਨਿੱਤੀ ਵਾਲੇ ਤੋਂ ਆਉਣਾ ਸੌਖਾ ਨੇ ਮੂਸੇ।
ਉਹ ਤਾਂ ਉਹ ਤਾਂ ਡੀਓ ਸਾਹਿਬ ਦੇਖਣਗੇ ਵੀ ਕਿਹੜੇ ਪਿੰਡ ਟੀਚਰ ਘੱਟ ਨੇ, ਉੱਥੇ ਭੇਜਣਗੇ।
ਆਓ ਹੂੰ ਇੱਧਰ ਬੱਸਾਂ ਨਹੀਂ ਆਉਂਦੀਆਂ, ਬੱਸ ਤਾਂ ਨਹੀਂ ਇੱਧਰ, ਫਿਰ ਤੰਗ ਹੁੰਦੀ ਫਿਰੂਗੀ ਉਹ।
ਮੈਂ ਤਾਂ ਹੁਣ ਤੈਨੂੰ ਇਹੀ ਗੱਲ ਪੁੱਛਦਾ, ਇਹੀ ਤਰ੍ਹਾਂ ਦਾ ਰਾਏ ਕਰਨਾ ਵੀ ਹੁਣ ਮੈਂ ਭੈਣ ਨੂੰ ਲੈਣ ਜਾਵਾਂ ਕਿ ਨਾ ਜਾਵਾਂ?
ਨਾ ਭੈਣ ਆ ਨਹੀਂ ਸਕਦੀ ਹੁਣ, ਬੱਸ ਤੇ ਚੜ ਕੇ ਆ ਜੇ, ਅੱਗੇ ਕਿਹੜਾ ਬੱਸਾਂ ਤੇ ਆਉਂਦੀ ਨਹੀਂ ਸੀ।
ਭੈਣ ਨਹੀਂ ਆ ਸਕਦੀ।
ਸਾਰਾ ਦਿਨ ਤੇਲ ਮਚਾਉਂਦਾ ਤੁਰਿਆ ਫਿਰਦਾ, ਕੋਈ ਤੈਨੂੰ ਉਹ ਤੇਲ ਦੇ ਪੈਸੇ ਨਹੀਂ ਦੇ ਦੇਣਗੀਆਂ।
ਉਹ ਗੱਲ ਤੇਲ,
ਹੁਣ ਤਾਂ ਤੇਰੀ ਭੈਣ ਲੱਗ ਵੀ ਗਈ, ਤੀਹ ਹਜ਼ਾਰ ਰੁਪਈਆ ਵੀ ਕਮਾਉਣ ਲੱਗ ਗਈ, ਤੂੰ ਖੜੇ ਨਹੀਂ ਛੱਡਦਾ ਫਿਰ ਵੀ।
ਤੂੰ ਗੱਲ ਨੂੰ ਮੇਰੀ ਨੂੰ ਧਿਆਨ ਨਾਲ ਸੁਣ ਲੈ।
ਹਾਂ,
ਗੱਲ ਤੇਲ ਮਚਾਉਣ ਦੀ ਨਹੀਂ ਹੈਗੀ, ਗੱਲ ਤਾਂ ਨੌਕਰੀ ਦੀ ਹੈ, ਕਦੇ ਮੇਰੀ ਭੈਣ ਦੀ ਨੌਕਰੀ ਨਾ ਚਲੀ ਜਾਵੇ। ਉਹ ਜੇ ਮੈਂ ਵਗ ਜੂੰਗਾ, ਪਹਿਲਾਂ ਵੀ ਤਾਂ ਮੈਂ ਭੈਣ ਕੋਲੇ ਜਾਂਦੀ ਸੀ, ਮੇਰਾ ਕਿਹੜਾ ਕੁਛ ਘਸਦਾ ਹੈ?
ਘਰ ਦਾ ਤਾਂ ਨਹੀਂ, ਖਰਚਾ ਤਾਂ ਹੁੰਦਾ ਹੀ ਹੈ ਨਾ ਜਦੋਂ ਜਾਣਾ।
ਉਹ ਖਰਚੇ ਤਾਂ ਐਂ ਸਮਝ ਲਾਂਗੇ, ਵੀ ਘਰ ਦੇ ਕੰਮ ਸੀਗੇ।
ਹਾਂ, ਅੱਗੇ ਤਾਂ ਚੱਲ ਐ ਸੀ, ਰਾਜਵੀਰ ਇੱਥੇ ਆਉਂਦੀ ਸੀ, ਲੋੜ ਪਈ ਹੁੰਦੀ ਆਪਣੇ ਕੋਲੇ ਆ ਜਾਂਦੀ ਘਰੇ। ਹੁਣ ਇੱਥੋਂ ਤਾਂ ਉਹਨੇ ਬੁੜੀ ਨੇ ਉਹੀ ਗੱਲ ਕਲੇਸ਼ ਪਾ ਕੇ ਬਹਿ ਗਈ। ਹੁਣ ਬੁੜੀ ਨੂੰ ਲਿਆਵੇ ਨਾਲ, ਬੁੜੀ ਨੂੰ ਲੈ ਕੇ ਜਾਵੇ ਡੀਓ ਦੇ ਵੀ ਆ ਜਾ ਮੇਰੀ ਬਦਲੀ ਕਰਵਾ ਕੇ ਲਿਆ।
ਕਮਲੀਏ, ਕੋਈ ਉਹਦਾ ਐ ਨਹੀਂ ਪਤਾ ਵੀ ਡੀਓ ਸਾਹਿਬ ਕੋਲੇ ਕੀ ਬੋਲੂਗੀ ਜਾ ਕੇ।
ਹਾਂ
ਡਰ ਤਾਂ ਮੈਨੂੰ ਹੋਇਆ ਪਿਆ ਵੀ ਜਦੋਂ ਮੈਂ ਭੈਣ ਨੂੰ ਲੈਣ ਜਾਊਂਗਾ ਕਿਤੇ ਮੈਨੂੰ ਨਾ ਰੁੱਖਾ ਬੋਲੇ ਉਹ। ਚੱਲ ਜੇ ਮੈਨੂੰ ਰੁੱਖਾ ਬੋਲ ਵੀ ਪਈ, ਉਹ ਮੈਂ ਤਾਂ ਗੱਲ ਝੱਲ ਜੂਗਾ ਵੀ ਮੇਰੀ ਭੈਣ ਦੀ ਸੱਸ ਹੈ, ਇਹ ਤਾਂ ਬੈੜੀ ਹੈ, ਕੋਈ ਗੱਲ ਨਹੀਂ।
ਨਾ ਮੈਨੂੰ ਲੈ ਚੱਲ ਨਾਲ, ਮੈਂ ਕਰਿਆ ਨੀ ਬੁੜੀ ਨੂੰ ਸਿੱਧੀ, ਐ ਨੀ ਬੁੜੀ ਸਤੋਂ ਲੋਟ ਆਉਂਦੀ। ਉਹਦੇ ਕਿਵੇਂ ਬੋਲਦੀ ਸੀ ਆਪਾਂ ਨੂੰ ਕੱਪੜੇ ਲੈ ਕੇ ਗਿਆ ਨੂੰ, ਮੈਂ ਤਾਂ ਬੀੜੀ ਲਾ ਕੇ ਛੱਡੂ ਉਹਦੇ ਨਾਲ।
ਉਹ
ਜਿੱਦੇ ਮੇਰੇ ਹੱਥ 'ਚ ਆ ਗਈ ਨਾ ਅੜ ਗਈ ਬੁੜੀ, ਉਹਦੇ ਦੇਖੀ ਮੈਂ ਬੁੜੀ ਨਾ ਕਰਦੀ।
ਆਪ ਉਹ ਆਪਾਂ ਗੱਲ ਨੂੰ ਵਧਾਉਣਾ ਨਹੀਂ ਹੈਗਾ, ਆਪਾਂ ਤਾਂ ਗੱਲ ਨੂੰ ਘਟਾਉਣਾ ਚਾਹੁੰਦੇ ਹਾਂ, ਲੜਾਈ ਮੁਕਾਉਣਾ ਚਾਹੁੰਦੇ ਆ।
ਅੱਛਾ ਨਾ ਆਪਾਂ ਤਾਂ ਸਾਰਾ ਦਿਨ ਲੜਾਈ ਮਟਿਆਈ ਜਾਏਗੀ, ਆਪਾਂ ਤਾਂ ਗੱਲ ਘਟਾਈ ਜਾਏਗੀ, ਬੁੜੀ ਵਧਾਈ ਤੁਰੀ ਜਾਂਦੀ ਹੈ। ਐਡੀ ਕਿੱਡੀ ਕੁ ਗੱਲ ਸੀ ਜੇ ਇੱਥੇ ਡਿਊਟੀ ਆ ਗਈ ਸੀ, ਤਿੰਨ ਸਾਲਾਂ ਤੋਂ ਆਪੇ ਹੋ ਜਾਂਦੀ ਬਦਲੀ।
ਤੂੰ ਹੁਣ ਬਾਲੀਆਂ
ਪੈਸੇ ਤਾਂ ਇੱਥੋਂ ਵੀ ਲੈ ਕੇ ਜਾਂਦੀ, ਇਹ ਕਿਹੜਾ ਫਰੀ ਪੜਾਉਂਦੀ ਸੀ।
ਉਹ ਬਾਲੀਆਂ ਗੱਲਾਂ ਨਾ ਮਾਰ ਤੂੰ, ਆ ਚੱਕ ਫਰਨੈਲ ਦੀ ਬੋਤਲ ਤੇ ਮੈਂ ਤਾਂ ਮੋਟਰਸਾਈਕਲ ਤੇ ਹੁਣੀ ਜਾਣਾ, ਭੈਣ ਨੂੰ ਲੈ ਕੇ ਆਉਣਾ।
ਹਾਂ ਵਗ ਜਾ ਵਗ ਜਾ, ਤੁਰਿਆ ਫਿਰ, ਤੂੰ ਤਾਂ ਵਿਹਲਾ, ਤੈਨੂੰ ਕਿਹੜਾ ਕੋਈ ਕੰਮ ਹੈ?
ਉਹ ਜਿੰਨੇ ਦਿਨ ਨਾ ਮੇਰੀ ਭੈਣ ਦੀ ਬਦਲੀ ਨਹੀਂ ਹੁੰਦੀ, ਉਹਨੇ ਦਿਨ ਤਾਂ ਮੈਂ ਦਿਨ ਰਾਤ ਇੱਕ ਕਰ ਦੂੰਗਾ, ਮੈਂ ਤਾਂ ਤੁਰੀ ਫਿਰੂੰਗਾ ਹੁਣ।
ਕਿੰਨਾ ਜ਼ੋਰ ਮਰਜ਼ੀ ਲਾ ਲਾ, ਬਦਲੀ ਤਾਂ ਇੱਥੋਂ ਕਰਾ ਨਹੀਂ ਸਕਦੇ ਤੁਸੀਂ। ਦੋ ਮਹੀਨਿਆਂ ਖਾਤਰ ਭੇਜ ਦੇਗਾ, ਚਾਰ ਮਹੀਨਿਆਂ ਖਾਤਰ ਭੇਜ ਦੇਗਾ, ਡਿਊਟੀ ਤਾਂ ਇੱਥੇ ਹੀ ਰਹੂ।
ਉਹ ਬਦਲੀ ਉਹ ਦੋ ਚਾਰ ਮਹੀਨੇ ਤਾਂ ਸੁੱਖ ਦੇ ਟੱਪਣਗੇ, ਹੌਲੀ ਹੌਲੀ ਜਦੋਂ ਦੋ ਤਿੰਨ ਸਾਲ ਹੋ ਗਏ ਭੈਣ ਨੂੰ ਨੌਕਰੀ ਕਰਦੇ ਨੂੰ, ਫਿਰ ਨੋਕ ਬਦਲੀ ਵੀ ਜਾਊ ਉਹਦੀ।
ਆਹੋ ਉਹੀ ਡਰੀ ਜਾਂਦੇ ਹੋ, ਬੁੜੀ ਪਤਾ ਨਹੀਂ ਕੀ ਉਹ ਤਾਂ ਬੰਬ ਸਿੱਟਦੀ ਐ, ਬੁੜੀ ਦੇ ਮੂਹਰੇ ਪੋਲੀ ਹੋ ਜਾਂਦੀ ਐ, ਕਰੜੀ ਤਾਂ ਹੁੰਦੀ ਨਹੀਂ।
ਉਹ ਤੂੰ ਨਾ ਕਿਸੇ ਨੂੰ ਹੋਰ ਵੀ ਬੋਲਣ ਦੇ ਦਿਆ ਕਰ, ਤੂੰ ਆਪ ਕੱਲੀ ਬੋਲੀ ਜਾਨੀ ਐ।
ਆਹੋ ਹੂੰ ਬੋਲ ਪਿਆ ਕਰੋ, ਮੈਂ ਕਿਹੜਾ ਬੋਲਣ ਨੂੰ ਤੁਹਾਡਾ ਮੂੰਹ ਬੰਦ ਕਰਦੀ ਆ? ਜੇ ਤੁਹਾਨੂੰ ਕੁਛ ਔੜੂ ਫੇਰ ਹੀ ਬੋਲੋਗੇ।
ਆਹੋ ਆਹੋ, ਇਹਦਾ ਮਤਲਬ ਨਹੀਂ ਅਸੀਂ ਤਾਂ ਬੋਲਣਾ ਨਹੀਂ ਜਾਣਦੇ, ਇਹਦਾ ਮਤਲਬ ਤੂੰ ਹੀ ਬੋਲਣ ਜਾਣਦੀ ਐ।
ਹਾਂ ਮੈਨੂੰ ਤਾਂ ਮਜਬੂਰੀ 'ਚ ਬੋਲਣਾ ਪੈਂਦਾ ਜੇ ਕੁਛ ਬੋਲਦੇ ਨਹੀਂ। ਹਾਂ ਜੇ ਜਾਣਦੀ ਆ ਫੇਰ ਹੀ ਬੋਲਦੀ ਆ, ਸੁਣਾ ਦਿਆ ਕਰੋ ਫਿਰ।
ਉਹ ਅਸੀਂ ਤਾਂ ਨਾ ਸੋਚ ਵਿਚਾਰ ਕੇ ਬੋਲਦੇ ਆਂ, ਤੂੰ ਤਾਂ ਐਵੇਂ ਭਰੜ ਭਰੜ ਕਰੀ ਜਾਨੀ ਐ। ਚੰਗਾ ਮੱਝਾਂ ਨੂੰ ਨੀਰਾ ਪਾ ਲਈ, ਮੈਂ ਤਾਂ ਜਾਣਾ ਭੈਣ ਨੂੰ ਲੈਣ।
ਵਗ ਜਾ, ਆ ਗਿਆ ਵੱਡਾ ਇਹ ਉਹ। ਗੱਲ ਔੜਦੀ ਨਹੀਂ ਕੋਈ, ਗੱਲ ਦਾ ਪਤਾ ਨਹੀਂ ਲੱਗਦਾ ਵੀ ਕਰਨਾ ਕੀ ਹੈ ਕੀ ਨਾ ਕਰਨਾ। ਦੱਸਣਾ ਤਾਂ ਸਾਨੂੰ ਮੈਨੂੰ ਪੈਂਦਾ, ਤੇਰੀ ਭੈਣ ਨੂੰ ਵੀ ਮੈਂ ਦੱਸਦੀ ਆ, ਤੈਨੂੰ ਵੀ ਮੈਂ ਦੱਸਦੀ ਆ, ਦੋਨੇ ਭੈਣ ਭਰਾ ਇੱਕੋ ਜਿਹੇ ਮੁੱਗਾ, ਫਿਰ ਕਹਿੰਦੇ ਕਿ ਤੂੰ ਬਾਹਲਾ ਬੋਲਦੀ ਐ। ਚੱਲ ਮੈਂ ਤਾਂ ਪੋਚੇ ਲਾਉਣੀ ਆ ਉਹਦੇ ਫਰਨੈਲ ਪਾ ਕੇ।
ਪਤਾ ਨਹੀਂ ਇਹਦੇ ਭਰਾ ਨੇ ਕਿਹੜਾ ਹੋਣਾ, ਕਦੋਂ ਦਾ ਠੰਡਾ ਲਿਆ ਕੇ ਰੱਖਿਆ ਪਿਆ ਹੈਗਾ, ਪਤਾ ਨਹੀਂ ਕਿੱਥੇ ਖੁੱਭਿਆ ਖੜਾ ਹੈਗਾ, ਗੱਪੀ ਹੈਗਾ ਉਹ।
ਨਾ ਕਾਹਦਾ ਗੱਪੀ ਬੇਬੇ, ਕੀ ਗੱਪ ਮਾਰਦਾ ਤੈਨੂੰ?
ਆਇਆ ਤਾਂ ਹੈ ਨਹੀਂ ਤੇਰਾ ਭਰਾ ਕਦੋਂ ਦਾ।
ਬੱਸ ਆਉਣ ਵਾਲੀ ਹੋਊ, ਮੈਨੂੰ ਕਰਿਆ ਸੀ ਫੋਨ, ਤੁਰਨ ਲੱਗੇ ਨੇ, ਕਹਿੰਦਾ ਆ ਗਿਆ ਮੈਂ ਦਸ ਮਿੰਟਾਂ 'ਚ ਹੀ, ਆ ਆਉਂਦੀ ਹੋਊ ਇੱਥੇ ਕਿਤੇ।
ਚੰਗਾ ਜੇ ਆਉਂਦਾ ਹੋਊਗਾ ਤਾਂ।
ਤੈਨੂੰ ਬਾਹਲੀ ਡੀਕ ਹੋ ਰਹੀ ਹੈ ਬੇਬੇ। ਮੇਰੀ ਗੱਲ ਸੁਣ, ਕੁਛ ਬੋਲੀ ਮੂਲੀ ਨਾ ਕਿਤੇ, ਮੈਂ ਤੈਨੂੰ ਪਹਿਲਾਂ ਵੀ ਕਈ ਵਾਰੀ ਕਹਿਤਾ, ਜਿਹੜਾ ਐ ਬੇਸਬਰੀ ਨਾਲ ਡਿੱਕੀ ਜਾਂਦੀ ਐ।
ਮੈਂ ਕੀ ਕਹਿਣਾ ਹੈ? ਲੈ ਜੇ ਇਹਨੂੰ ਠੀਕ ਲਿਆ ਤਾਂ ਵੀ ਉਹੀ ਗੱਲ ਹੈ, ਇਹਨੂੰ ਤਾਂ ਬਸ ਗੱਲ ਦਾ ਕੋਈ ਹੈ ਹੀ ਨਹੀਂ।
ਜ਼ਬਾਨ ਨੂੰ ਬੰਦ ਰੱਖੀ ਮਾੜਾ ਜਿਹਾ, ਜ਼ਬਾਨ ਨੂੰ ਬੰਦ ਰੱਖੀ, ਐਂ ਕਿਹਾ ਮੈਂ ਤੈਨੂੰ।
ਬੰਦਾ ਬੰਦਾ ਮੇਰੀ ਜ਼ਬਾਨ, ਮੈਂ ਤਾਂ ਬੁਲਾਉਂਦੀ ਨਹੀਂ।
ਹਾਂ ਐਂ ਤਾਂ ਬੁਲਾ ਲਈ, ਚੱਲ ਕੋਈ ਨੀ, ਐਂ ਕਿ ਤੂੰ ਗੋਲੀ ਮਾਰਦੀ ਹੈਗੀ। ਊਂ ਕਹਿੰਦੀ ਆ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ ਹੁੰਦੀ ਆ ਬੇਬੇ, ਅਗਲੇ ਨੂੰ ਗੁੱਸਾ ਆ ਜਾਂਦਾ।
ਨਹੀਂ ਤੈਨੂੰ ਤਾਂ ਕਦਰ ਹੀ ਨਹੀਂ ਹੈਗੀ ਗੱਲ ਦੀ।
ਲੈ ਆਉਣ ਵਾਲੀ ਆ ਬਾਈ, ਆ ਜੂਗਾ ਇੱਕ ਅੱਧੇ ਮਿੰਟ ਨੂੰ।
ਆ ਆ ਗਿਆ ਉਹ ਤਾਂ।
ਇੱਥੇ ਹੀ ਲਾ ਦੇ ਬਈ। ਬੋਲੀ ਨਾ ਬੇਬੇ। ਸਤਿ ਸ੍ਰੀ ਅਕਾਲ ਬਈ।
ਹਾਂ, ਸਤਿ ਸ੍ਰੀ ਅਕਾਲ ਭੈਣੇ। ਸਤਿ ਸ੍ਰੀ ਅਕਾਲ ਮਾਸੀ।
ਬਹਿ ਜਾ ਬਈ।
ਸਤਿ ਸ੍ਰੀ ਅਕਾਲ ਭਾਈ।
ਮੈਂ ਪਾਣੀ ਲੈ ਕੇ ਆਉਣੀ ਆ, ਤੁਸੀਂ ਬਹਿ ਜਾਓ।
ਹੋਰ ਖੈਰ ਸੁੱਖ ਹੈ?
ਹਾਂ ਮਾਸੀ, ਸਾਰੇ ਠੀਕ ਐ।
ਤੇ ਆਈ ਆ ਕੇ ਤੂੰ ਖਾਲੀ ਹੱਥ
ਮਾਸੀ, ਖਾਲੀ ਹੱਥ ਹੋਰ ਕਿਵੇਂ ਆਵਾਂ?
ਲੈ ਬੜੇ ਭੈਣ ਕੋਲ ਕੇਲਿਆਂ ਦੀ ਦਰਜਨ ਲੈ ਕੇ ਆਇਆ।
ਮਾਸੀ, ਮੈਂ ਤਾਂ ਬਾਹਲੀ ਕਾਹਲ ਆਇਆ, ਕੇਲੇ ਕਿਹੜੇ, ਮੈਂ ਕਿਹੜਾ ਕੋਈ ਸ਼ਹਿਰ ਵਿੱਚ ਦੀ ਆਇਆ, ਮੈਂ ਤਾਂ ਸਿੱਧੀ ਆ ਗਿਆ, ਆਪਦਾ ਕੰਮ ਛੱਡ ਕੇ ਆਇਆਗਾ।
ਨਾ ਸ਼ਹਿਰ ਵਿੱਚ ਦੀ ਹੋ ਕੇ ਆ ਜਾਂਦਾ।
ਮਾਸੀ ਨੇ ਤੂੰ ਤਾਂ ਕਾਮੜੀਆਂ ਗੱਲਾਂ ਕਰਦੀਆਂ, ਸ਼ਹਿਰ ਕਿੱਧਰ ਪਿਆ ਹੈਗਾ, ਮੈਂ ਉੱਥੇ ਦੱਸ ਕੀ ਕਰਨ ਜਾਂਦਾ। ਕੋਈ ਗੱਲ ਨਹੀਂ, ਮੈਂ ਦੂਜੀ ਵਾਰੀ ਆਇਆ ਜਦੋਂ ਮੈਂ ਕੇਲੇ ਵੱਧ ਲਿਆਉਂਗਾ।
ਨਹੀਂ, ਤੈਨੂੰ ਇੰਨਾ ਕੀ ਪਤਾ ਹੈ ਵੀ ਭੈਣ ਕੋਲ ਆਉਂਦੇ ਕੀ ਲੈ ਕੇ ਆਉਂਦੇ ਹੁੰਦੇ ਆ?
ਮਾਸੀ, ਮੇਰੀ ਤੂੰ ਗੱਲ ਸੁਣ ਲੈ।
ਪੈਸੇ ਲੱਗਦੇ ਆ ਕੇਲਿਆਂ ਤੇ।
ਕੋਈ ਗੱਲ ਨਹੀਂ, ਕਿੰਨੇ ਕੁ ਪੈਸੇ ਲੱਗ ਜਾਣਗੇ, ਮੈਂ ਤੈਨੂੰ ਪੈਸੇ ਦੇ ਦੂੰ, ਤੂੰ ਕੇਲੇ ਲਈ ਮਾਸੀ, ਤੈਨੂੰ ਬਾਹਲਾ ਕੇਲਿਆਂ ਦਾ।
ਕਿ ਮੈਂ ਪੈਸੇ ਲੈਂਦੀ ਫਿਰਦੀ ਆ?
ਉਹ ਮੈਂ ਤਾਂ ਐਂ ਕਹਿੰਦਾ ਵੀ ਤੂੰ ਮੇਰੀ ਭੈਣ ਨਾਲ ਕਿਉਂ ਕਲੇਸ਼ ਪਾ ਰੱਖਿਆ ਹੈ? ਮਸਾਂ ਤਾਂ ਨੌਕਰੀ ਮਿਲੀ ਐ।
ਪਹਿਲੇ ਤਾਂ ਤੁਸੀਂ ਪੰਜ ਕਿੱਲੇ ਜ਼ਮੀਨ ਦੇ ਲੈ ਲਏ ਤੋਂ ਕਰਾ ਲਏ।
ਉਹ ਜੇ ਅਸੀਂ ਪੰਜ ਕਿੱਲੇ ਮਾਸੀ ਕਰਾ ਲਏ ਤਾਂ ਸੁੱਖ ਨਾਲ ਰੱਬ ਨੇ ਵੀ ਤੁਹਾਨੂੰ ਸਭ ਕੁਝ ਦੇਤਾ, ਮੇਰੀ ਭੈਣ ਨੂੰ ਨੌਕਰੀ ਮਿਲ ਗਈ, ਹੁਣ ਤਾਂ ਤੁਸੀਂ ਮਾਲਾ ਮਾਲ ਹੋ ਜਾਓਗੇ, ਬਥੇਰੀ ਤਨਖਾਹ ਆਇਆ ਕਰੂਗੀ।
ਨੌਕਰੀ ਮਿਲ ਗਈ, ਨੌਕਰੀ ਤੁਹਾਡੇ ਖਾਤਰ ਹੀ ਮਿਲੀ ਐ, ਸਾਸੀ ਨੀ ਮਾਲੋ ਮਾਲ ਹੁੰਦੇ।
ਉਹ ਮਾਸੀ, ਸਾਡੇ ਵਾਸਤੇ ਕਾਦੇ ਵਾਸਤੇ ਮਿਲੀ ਹੈ, ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ।
ਹਰਪ੍ਰੀਤ ਨੀ ਇਹਨੂੰ ਪੈਸਾ ਦਿੰਦੀ,
ਉਹ ਮਾਸੀ, ਤੂੰ ਤਾਂ ਉਹਨਾਂ ਗੱਲਾਂ ਪੁਰਾਣੀਆਂ ਗੱਲਾਂ ਤੋਂ ਉਸ ਰੁਪਈਆਂ ਤੋਂ ਡਰੀ ਜਾਂਦੀ, ਅਸੀਂ ਨਹੀਂ ਰੁਪਈਏ ਲੈਂਦੇ।
ਬਾਈ ਹੁਸ਼ਿਆਰ ਹੈ ਉਹ।
ਲੈ ਬਈ ਪਾਣੀ ਪੀ ਲੈ। ਬੇਬੇ ਕੀ ਕਬੀਲਦਾਰੀ ਦੀਆਂ ਗੱਲਾਂ ਹੀ ਕਰੀ ਜਾਂਦੀ ਆ?
ਮਾਸੀ ਮਾਸੀ ਤੂੰ ਵੀ ਪਾਣੀ ਪੀ ਲੈ।
ਨਹੀਂ ਬਸ ਪੀ ਲੈ ਤੂੰ। ਤੇਰੀ ਭੈਣ ਨੂੰ ਇੰਨਾ ਕੀ ਲੱਖਣ ਹੈ ਵੀ ਦੋਨਾਂ ਨੂੰ ਪਾਣੀ ਲਿਆਵਾਂ ਨਾਲ ਗਲਾਸ
ਬੇਬੇ ਹੁਣ ਤਾਂ ਪੀ ਕੇ ਹਟੀ ਆਂ ਐਡਾ ਗਲਾਸ ਪਾਣੀ ਦਾ।
ਗਲਾਸ ਨਾਲ ਵੀ ਮੈਂ ਵੀ ਭੈਣ ਦੀ ਸੱਸ ਨੂੰ ਵੀ ਲੈ ਜਾ ਪਾਣੀ ਦਾ ਗਲਾਸ ਨਾਲ।
ਚੱਲ ਕੋਈ ਨੀ, ਲਿਆ ਦਿੰਨੀ ਆ ਤੈਨੂੰ ਵੀ।
ਮਾਸੀ, ਤੂੰ ਕਿਉਂ ਗੱਲ ਗੱਲ ਤੇ ਮਿਹਣੇ ਦੇਈ ਜਾਂਦੀ ਐ?
ਧਰ ਦੇ ਬਈ ਗਲਾਸ।
ਇਹਨੂੰ ਮੱਤ ਦੇ ਦਿਆ ਕਰੋ ਮਾੜੀ ਮੋਟੀ, ਇਕੱਲੇ ਪੈਸੇ ਲੈਣ ਹੀ ਜਾਣ ਦਿਓ।
ਮਾਸੀ, ਮੈਨੂੰ ਤਾਂ ਨਾ ਮਾੜਾ ਜਿਹਾ ਕੰਮ ਸੀਗਾ, ਮੈਂ ਤਾਂ ਰਾਜਵੀਰ ਨੂੰ ਲੈਣ ਆਇਆ ਭੈਣ ਨੂੰ।
ਲੈ ਜਾ, ਤੁਹਾਡੇ ਕੰਮ ਤਾਂ ਇਹ ਤਾਂ ਹੀ ਮੁੱਕਦੇ ਹੀ ਨਹੀਂ।
ਬਾਈ ਆਪਾਂ ਚੱਲਦੇ ਆਂ, ਤੂੰ ਮੇਰੀ ਗੱਲ ਸੁਣ, ਮੋਟਰਸਾਈਕਲ ਕੱਢ ਮਾੜਾ ਜਿਹਾ ਬਾਹਰ, ਮੈਂ ਮਾੜੀ ਜਿਹੀ ਬੇਬੇ ਨਾਲ ਗੱਲ ਕਰਨੀ ਸੀ ਕੋਈ।
ਭੈਣੇ, ਇੱਥੇ ਹੀ ਕਰ ਲੈ ਗੱਲ, ਮੈਂ ਕਿਹੜਾ ਕੋਈ ਬਗਾਨਾ ਗਾ।
ਨਾ ਚੱਲ ਕੋਈ ਨੀ ਬਾਈ, ਸੌ ਪੜਦੇ ਵਾਲੀ ਗੱਲ ਹੁੰਦੀ ਐ, ਤੂੰ ਮੋਟਰਸਾਈਕਲ ਕੱਢ ਬਾਹਰ।
ਚੱਲ ਭੈਣੇ, ਤੇਰੀ ਮਰਜ਼ੀ ਹੈ ਭਾਈ, ਆਪਦੇ ਘਰ ਦੀਆਂ ਗੱਲਾਂ ਤੁਸੀਂ ਮੈਨੂੰ ਕੋ ਦੱਸ ਦਿਓ, ਉਦੋਂ ਦੱਸ ਦੀਆਂ ਸੀਗੇ ਤੁਹਾਨੂੰ ਜਦੋਂ ਦਸ ਰੁਪਈਆਂ ਦੀ ਲੋੜ ਸੀ, ਹੁਣ ਤਾਂ ਤੁਹਾਡੇ ਕੋਲ ਵਾਧੂ ਪੈਸੇ ਹੋ ਜਾਣਗੇ।
ਨਾ ਕੋਈ ਨੀ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ, ਤੂੰ ਗੁੱਸਾ ਨਾ ਕਰ। ਆ ਗਈ ਮੈਂ, ਤੁਸੀਂ ਕਰੋ ਗੱਲਾਂ ਬਾਤਾਂ।
ਲੈ
ਉਹ।
ਆਹ ਦੇਖ ਲੈ
ਦੇਖ ਲੈ ਅਕਲ ਹੈ ਤੇਰੀ ਭੈਣ ਨੂੰ ਹੈ ਅਕਲ? ਨਹੀਂ ਤੇਰੇ ਤੇ ਪਾ ਗਈ ਤੇ ਮੇਰੇ ਤੇ ਪਾ ਗਈ ਜੂਠਾ ਪਾਣੀ।
ਮਾਸੀ, ਬਸ ਕੀ ਕਹਾਂ ਮਾਸੀ, ਮੈਨੂੰ ਐ ਸੀ ਵੀ ਤੂੰ ਕਿਤੇ ਖਾਵਣੀ ਐਵੇਂ ਕਹਿਣੀ ਐ,
ਬੇਮੱਤੀ ਆ ਓਏ, ਐਵੇਂ ਨੀ ਮੈਂ ਕੇਸ ਕਰਦੀ, ਮੇਰਾ ਜੀ ਨਹੀਂ ਕਰਦਾ।
ਨਾਲੇ ਇਹ ਪੜ੍ਹੀ ਲਿਖੀ ਹੈਗੀ, ਦੱਸ ਲੈ ਫੇਰ ਵੀ ਐਡੀਆਂ ਐਡੀਆਂ ਗੱਲ। ਜੇ ਮੈਂ ਬਗਾਨਾ ਬੰਦਾ ਹੁੰਦਾ, ਚੱਲ ਮੈਂ ਤਾਂ ਉਹਦਾ ਭਰਾ ਸੀਗਾ, ਪਾਣੀ ਉੱਤੇ ਡੁੱਲ ਗਈ ਲੈ।
ਅਗਲਾ ਬੂਥ ਤੇ ਮਾਰਦਾ ਲੱਪੜ।
ਮਾਸੀ ਬਸ ਚੱਲ ਕਿਵੇਂ ਮਰਜ਼ੀ ਕਹੀ ਜਾ, ਮੈਂ ਤਾਂ ਹੁਣ ਮੇਰੀ ਤਾਂ ਭੈਣ ਐ, ਮੈਂ ਤਾਂ ਕਹਿ ਨਹੀਂ ਸਕਦਾ, ਗਲਤੀ ਤਾਂ ਹੈਗੀ ਐ।
ਹੈਗੀ ਇਹ ਚ ਗੱਲ ਤੇ ਇਹਨੂੰ ਭੋਰਾ ਮੱਤ ਨਹੀਂ।
ਐਵੇਂ ਨਹੀਂ ਮੈਂ ਇਹਨਾਂ ਨਾਲ ਲੜਦੀ, ਮੇਰਾ ਸਿਰ ਨਹੀਂ ਭਮਿਆ।
ਉਹ ਮਾ- ਮਾਸੀ ਮੇਰੀ ਗੱਲ ਸੁਣ, ਹੁਣ ਇਹ ਨੌਕਰੀ ਤੇ ਲੱਗ ਗਈ, ਪਹਿਲਾਂ ਘਰੇ ਰਹਿੰਦੀ ਸੀ, ਇਹਦੀ ਵੀ ਮੱਤ ਮਰੀ ਪਈ ਸੀਗੀ, ਸਾਰਾ ਦਿਨ ਤੂੰ ਇਹਦਾ ਗੋਹਾ ਕੂੜਾ ਕਰਾਈ ਜਾਂਦੀ ਸੀਗੀ।
ਹਾਂ, ਨੌਕਰੀ ਜਾ ਕੇ ਨੰਨੇ ਲਾ ਦੋ ਇਹੋ ਜਿਹੇ ਉੱਥੇ ਮਾਸਟਰਾਂ ਦੇ ਪਾਣੀ ਤਾਂ ਡੋਲ ਦੂ ਜਾ ਕੇ।
ਉਹ ਮਾਸੀ ਕਿਉਂ ਪਾਣੀ ਡੋਲੂਗੀ?
ਆਹੋ, ਹੋਰੇ ਡੋਲੂਗੀ, ਹੋਰੇ ਨੂੰ ਮੱਤ ਹੈ, ਬੇਮੱਤੀ ਹੈ।
ਚੱਲ ਮਾਸੀ ਇਹਨਾਂ ਗੱਲਾਂ ਨੂੰ ਤੂੰ ਛੱਡ ਪਰੇ, ਤੇ ਮੈਂ ਤਾਂ ਨਾ ਆਪਦੀ ਭੈਣ ਨੂੰ ਲੈ ਜਾ।
ਲੈ ਜਾ, ਕਰਾ ਲੈ ਜਿਹੜਾ ਕੁਛ ਕਰਾਉਣਾ,
ਹਾਂ, ਥੋੜਾ ਜਿਹਾ ਕੰਮ ਸੀਗਾ ਸਾਡਾ ਕੋਈ।
ਲੈ ਜਾ,
ਆ ਜਾ ਭੈਣੇ, ਚੱਲੀਏ ਆਪਾਂ।
ਲੈ ਜਾ ਬੇਮੱਤੀ ਨੂੰ, ਕੁਛ ਚਿਰ ਮੇਰਾ ਖੜਾ ਛੁੱਟ ਜੂ ਇਹ ਤੋਂ।
ਚੱਲ ਮਾਸੀ ਤੇਰੀ ਗੱਲ ਜਮਾ ਸਹੀ ਹੈ ਭਾਈ, ਮੇਰੀ ਭੈਣ ਤਾਂ ਬੇਮੱਤੀ ਹੈ ਜਦੋਂ ਪਾਣੀ ਡੋਲਤਾ ਤੇਰੇ ਤੋਂ।
ਹਾਂ, ਲੈ ਜਾ ਪਰੇ।
ਬਾਈ ਤੂੰ ਹਜੇ ਬੈਠਾ ਹੀ ਆ, ਲੈ ਕੱਢ ਨਾ ਮੋਟਰਸਾਈਕਲ ਬਾਹਰ, ਆਪਾਂ ਲੇਟ ਹੋਈ ਜਾਂਦੇ ਆ।
ਚੰਗਾ ਭੈਣੇ, ਮੈਂ ਮੋਟਰਸਾਈਕਲ ਬਾਹਰ ਕੱਢ ਲਊ, ਤੁਸੀਂ ਗੱਲ ਕਰ ਲਓ ਜਿਹੜੀ ਪਰਦੇ ਦੀ ਕਰਨੀ ਹੈ ਕੋਈ।
ਆਹੋ, ਪਰਦੇ ਦੀ ਤਾਂ ਕਿਹੜੀ ਗੱਲ ਕਰਨੀ ਆ ਬਈ, ਉਦੋਂ ਕੰਮ ਸੀ ਮੈਨੂੰ ਬੇਬੇ ਤੋਂ ਹੀ ਮਾੜਾ ਜਿਹਾ। ਤੂੰ ਉੱਥੇ ਲੈ ਜਾ ਮੋਟਰਸਾਈਕਲ ਤੇ ਮੈਂ ਆ ਗਈ। ਚੰਗਾ ਨਾ ਬੇਬੇ, ਤੈਨੂੰ ਮੈਂ ਕਿੰਨਾ ਸਮਝਾਇਆ ਸੀਗਾ ਵੀ ਬਾਈ ਨੂੰ ਕੁਛ ਕਹੀ ਨਾ, ਕੇਲੇ ਨਾਲੇ ਸਿਓ,
ਨਾ ਮੈਂ ਗੋਲੀ ਮਾਰੀ ਤੇਰੇ ਭਰਾ ਦੇ,
ਤੇ ਫਿਰ ਐ ਮਿਹਣੇ ਜਿਹੇ ਦੇਣ ਲੱਗ ਜਾਂਦੀ ਆ, ਤੂੰ ਨਿਆਣੀ ਆ ਕੇਲਿਆਂ ਨੂੰ।
ਕੇਲੇ ਦਾ ਲਿਆਉਂਦੇ ਹੁੰਦੇ ਭੈਣਾਂ ਕੋਲੇ ਭਰਾ ਆਉਂਦੇ ਹੋਏ।
ਹੁਣ ਇਹ ਤਾਂ ਵਿਚਾਰੇ ਘੰਟੇ ਘੰਟੇ ਬਾਅਦ ਆਉਂਦੇ ਨੂੰ, ਘੰਟੇ ਬਾਅਦ ਤੇਰੇ ਵਾਸਤੇ ਕੇਲੇ ਲਿਆਇਆ ਕਰਨ।
ਚੰਗਾ ਵਗ ਜਾ, ਆਪਦੀ ਕਰਤੂਤ ਲੈ ਕੇ ਵਗ ਜਾ, ਵਗ ਜਾ, ਵਗ ਜਾ,
ਕੋਈ ਨਾ ਆ ਕੇ ਦੱਸਦੀ ਆ ਤੈਨੂੰ ਤਾਂ ਮੈਂ। ਲੱਗ ਗਈ ਬੋਲਣਾ, ਕਿੰਨੀ ਸਮਝਾ ਲਾ ਤੈਨੂੰ ਤਾਂ, ਕਿੰਨੀ ਸਮਝਾ ਲਾ, ਤੇਰੇ ਨੀ ਖਾਨੇ 'ਚ ਗੱਲ ਪੈਂਦੀ।
ਜਾ ਜਾ ਤੂੰ ਵਗ ਜਾ, ਤੂੰ ਤਾਂ ਹੈਗੀ ਹੈ ਬਾਹਲੀ ਖਾਨੇ ਵਾਲੀ।
ਲੜਾਈ ਨੂੰ ਐ ਰਹਿਨੀ ਆ ਤੂੰ ਤਾਂ ਤਿੱਖੀ ਸਾਰਾ ਦਿਨ।
ਵਗ ਜਾ, ਮੇਰਾ ਖੜਾ ਸੁੱਟ ਜੂ ਬਿੰਦ ਝੱਟ ਤੇਰੇ ਨਾਲ।
ਚੰਗਾ ਇੱਥੇ ਬਾਹਰ ਭੇੜ ਕੇ ਬਹਿ ਜਾ, ਊਂ ਨਾ ਕਿਸੇ ਨੇ ਸਿੰਗ ਫਸਾ ਲਈ ਮੇਰੇ ਆਉਂਦੀ ਨੂੰ।
ਮੈਂ ਤਾਂ ਕਿਸੇ ਬਾਹਰ ਨਹੀਂ ਭੇੜਦੀ ਨਾ ਸਿੰਘ ਫਸਾਵਾਂ, ਤੂੰ ਬਚ ਕੇ ਆ ਜੀ।
ਲੈ ਚੱਲ ਬਾਈ,
ਆ ਜਾ ਭੈਣੇ, ਕਿਉਂ ਬੋਲੀ ਜਾਨੀ ਹੈ? ਇਹਦਾ ਸੁਭਾਅ ਹੀ ਇਹ ਹੈਗਾ।
ਬੋਲਣਾ ਪੈਂਦਾ ਬਾਈ, ਆਹ ਪਰਦੇ ਵਾਲੀ ਗੱਲ ਸੀ, ਸੁਣ ਲਈ ਤੈਂ?
ਭੈਣੇ ਨੂੰ ਗੱਲ ਦੱਸੀ ਤਾਂ ਨਹੀਂ ਸੱਚੀ ਮਾਸੀ ਨੂੰ?
ਬਾਈ ਪਤਾ ਹੋਵੇ ਨਾ ਪਤਾ ਹੋਵੇ, ਤੂੰ ਚੱਲ ਆਪਾਂ ਢੂਈ ਮਾਰ ਪਰਾਂ ਇਹਦੀ, ਇਹ ਤਾਂ ਬਾਹਲਾ ਕੁਛ ਕਰਦੀ ਐ।
ਉਹ ਪਰੇ ਨਿਕਲੀ ਦੋ ਘੰਟੇ ਖੜਾ ਛੁੱਟਿਆ, ਆਰਾਮਦਾਰੀ ਆਊਗੀ, ਚਾਹ ਦੀ ਘੁੱਟ ਕਰਕੇ ਪੀ ਲੂੰਗੀ। ਨਾ ਚਾਹ ਕਰੇ ਸਾਰਾ ਦਿਨ ਭਰਾ ਮੇਰੇ ਭਰਜਾਈ, ਕਿਸੇ ਕੰਮ ਦੀ ਬੁੜੀ ਨਹੀਂ, ਕਿਸੇ ਕੰਮ ਦੀ, ਕਿੱਥੋਂ ਝਾਫਾ ਮਗਰ ਪਈ ਐ। ਪਤਾ ਨਹੀਂ ਮੋੜੀ ਕਿੱਦੇ ਲਹੂਗੀ ਮੇਰੇ ਮਗਰੋਂ। ਇਹ ਮੋੜੀ ਨੇ ਕੀ ਲੈਣਾ ਸੀ, ਇਹ ਮੋੜੀ ਤਾਂ ਇਹੋ ਜਿਹੀ ਗੁੱਡੀ ਐ, ਪੱਟੀ ਨਹੀਂ ਜਾਂਦੀ। ਚਾਹ ਦੀ ਘੁੱਟ ਕਰਕੇ ਪੀਣੀ ਆ ਆਪਦੀ, ਪਰ ਇਹ ਨਿਕਲ ਗਈ ਚੰਗਾ, ਆਰਾਮਦਾਰੀ ਆ ਗਈ।
ਉਹ ਆ ਤਾਂ ਕੰਮ ਲੈ ਵਧੀਆ ਬਣ ਗਿਆ ਅੱਜ, ਮੈਨੂੰ ਲੱਗਦਾ ਕੰਮ ਲੋਟ ਆ ਹੀ ਜਾਊਗਾ। ਉਹ ਮਾਸੀ ਬੋਲਦੀ ਤਾਂ ਸੀਗੀ, ਉਹ ਚੱਲ ਐਂ ਤਾਂ ਫਿਰ ਉਹਦਾ ਸੁਭਾਅ ਹੀ ਇਹ ਜਾਏਗਾ।
ਆ ਗਏ, ਬਣ ਗਿਆ ਕੰਮ, ਜਾਇਆ ਏ?
ਸੁਣਦੇ ਨੀ?
ਉਹ ਕੰਮ ਤਾਂ ਬਣ ਜੂਗਾ।
ਅੱਛਾ, ਕੀ ਕਹਿੰਦੇ ਮੇਰਾ?
ਮੈਂ ਤਾਂ ਭੈਣ ਨੂੰ ਫਿਰ ਸਕੂਲ 'ਚ ਹੀ ਛੱਡਿਆ, ਮੈਂ ਕਿਹਾ ਚੱਲ ਹੁਣ ਆਈ ਰਹੀ ਭੈਣੇ, ਤੂੰ ਹਾਜ਼ਰੀ ਤਾਂ ਲਾ ਲੈ ਪਹਿਲਾਂ।
ਅੱਛਾ, ਆਪਣੇ ਆ ਗਈ।
ਆਪਣੇ ਸਕੂਲ 'ਚ ਛੱਡਿਆ ਆ।
ਐ ਭਲਾ ਮਿੰਟਾਂ 'ਚ ਤਾਂ ਕਿੱਥੇ ਜਾਇਆ ਜਾਂਦਾ ਐ, ਤਾਂ ਹੌਲੀ ਹੌਲੀ ਫਿਰ ਹੌਲੀ ਹੌਲੀ ਕੰਮ ਬਣਦਾ ਹੁੰਦਾ ਐ, ਸਰਕਾਰੀ ਕੰਮ ਐਂ ਕਿੱਥੇ ਬਣ ਜਾਂਦੇ ਐ।
ਉਹਨਾਂ ਜਾਵਾਂਗੇ, ਅੱਜ ਹੀ ਜਾਵਾਂਗੇ। ਉਹ ਮਾਸੀ ਦਾ ਬਾਹਲੀ ਪੁੱਠਾ ਬੋਲਦੀ ਸੀਗੀ,
ਕੀ ਕਹਿੰਦੀ ਸੀ?
ਕਹਿੰਦੀ ਭਾਈ ਇਹ ਕਿ ਤੇਰੀ ਭੈਣ ਨੂੰ ਅਕਲ ਨਹੀਂ। ਇੱਕ ਨਾ ਵਿਚਾਰੀ ਭੈਣ ਤੋਂ ਵੀ ਜਦੋਂ ਮੈਨੂੰ ਪਾਣੀ ਫੜਾਉਣ ਲੱਗੀ ਥੋੜਾ ਜਿਹਾ ਪਾਣੀ ਡੁੱਲ ਗਿਆ।
ਫੇਰ ਕੀ ਗੱਲ ਐ ਜੇ ਪਾਣੀ ਡੁੱਲ ਗਿਆ, ਐਡੀ ਕਿੱਡੀ ਕੁ ਗੱਲ ਐ ਪਾਣੀ ਡੁੱਲਣ ਤੇ?
ਉਹ ਤੈਨੂੰ ਪਤਾ ਹੀ ਆ ਉਹਦਾ, ਬੁੜੀ ਉਹਦਾ ਗੱਲ ਚੱਕ ਲੈਂਦੀ ਹੈਗੀ।
ਆ ਉਹਨੂੰ ਤਾਂ ਆਦਤ ਪਈ ਹੋਈ ਐ, ਉਹ ਤਾਂ ਹਰੇਕ ਗੱਲ ਹੀ ਚੱਕਦੀ ਐ।
ਉਹ ਤਾਂ ਉਹ ਤਾਂ ਬਾਤ ਦਾ ਬਤੰਗੜ ਬਣੂ ਜਿਹਦਾ ਗੱਲ ਭਾਲਦੀ ਫਿਰਦੀ ਐ।
ਉਹ ਫਿਰ ਉਹਨੇ ਤਾਂ ਲੜਾਈ ਕਰਨੀ ਐ, ਤਾਂ ਬਹਾਨੇ ਭਾਲਦੀ ਐ। ਤੇਰੇ ਗਏ ਤੋਂ ਤਾਂ ਥੋੜਾ ਜਿਹਾ ਜ਼ਿਆਦਾ ਹੀ ਭਾਲਦੀ ਐ।
ਮੈਂ ਤਾਂ ਉਹਨੂੰ ਮੈਂ ਤਾਂ ਉਹਨੂੰ ਦੱਸ ਕੇ ਵੀ ਨਹੀਂ ਆਇਆ ਵੀ ਐ ਬਦਲੀ ਦੀ ਗੱਲ ਐ।
ਹਾਂ
ਮੈਂ ਕਿਹਾ ਮਾਸੀ ਥੋੜਾ ਜਿਹਾ ਕੰਮ ਸੀਗਾ, ਮੈਂ ਮੇਰੀ ਭੈਣ ਨੂੰ ਲੈ ਕੇ ਜਾਣਾ। ਕਹਿੰਦੀ ਲੈ ਜਾ, ਪਹਿਲਾਂ ਤੁਸੀਂ ਪੰਜ ਕਿੱਲੇ ਹਾਈ ਜ਼ਮੀਨ ਲਹਾ ਲਈ।
ਹਾਂ
ਤੇ ਮੈਂ ਕਿਹਾ ਮਾਸੀ ਹੁਣ ਤਾਂ ਨੌਕਰੀ ਮਿਲ ਗਈ। ਕਹਿੰਦੀ ਨੌਕਰੀ ਤਾਂ ਸੋਡੇ ਵਾਸਤੇ ਹੀ ਮਿਲ ਗਈ, ਸੋਨੂੰ ਇਕੱਠੇ ਕਰਕੇ ਸਾਰੇ ਪੈਸੇ ਦੇਊਗੀ। ਉਹਨੂੰ ਤਾਂ ਐਂ ਡਰ ਹੋਇਆ ਪਿਆ। ਮੈਂ ਕਿਹਾ ਸਾਡੇ ਪੈਸੇ ਜਮਾ ਨਾ ਦਿਓ।
ਆਹੋ, ਤਾਂ ਹੀ ਤਾਂ ਹਟਾਉਂਦੀ ਐ ਇਹਨੂੰ, ਹੋਰ ਗੱਲ ਕੀ ਐ? ਆਹੀ ਤਾਂ ਵਿੱਚੋਂ ਅਲਰਜੀ ਐ ਬੁੜੀ ਨੂੰ, ਹੋਰ ਕੀ ਐ? ਉਹਦਾ ਤਾਂ ਉਹੀ ਢਿੱਡ ਦੁਖਦਾ ਰਹਿਣਾ।
ਉਹ ਚਲੋ
ਚੱਲ ਕਹਿਣਾ ਕੀ ਫਿਰ ਹੁੰਦੀ ਉਹ।
ਹੁਣ ਮੈਂ ਕਿਹਾ ਭੈਣ ਨੂੰ ਸਕੂਲ 'ਚ ਹੀ ਛੱਡਿਆ ਆ।
ਅੱਛਾ, ਗਏ ਤਾਂ ਸੀ ਮਾਨਸਾ?
ਉਹ ਮਾਨਸਾ ਦਾ ਹੁਣ ਜਾਣਾ ਹੈ ਹਜੇ, ਹਜੇ ਜਾਣਾ ਹੈ, ਨਾ ਤਾਂ ਸਰਪੰਚ ਸਾਹਿਬ ਨੂੰ ਲੈ ਕੇ ਜਾਊਂਗਾ।
ਅੱਛਾ, ਹਲੇ ਜਾਓਗੇ, ਗਏ ਨੀ। ਫਿਰ ਇਹ ਗੱਲ ਅਲਝਾ ਕੇ ਦਿੰਨਾ ਉਹਨੇ, ਤੂੰ ਐਂ ਕਹਿ ਵੀ ਭੈਣ ਪਹਿਲਾਂ ਡਿਊਟੀ ਤੇ ਆਈ ਆ, ਫਿਰ ਬਾਅਦ ਚ ਜਾਵਾਂਗੇ।
ਉਹ ਮੈਂ ਹੁਣ ਦੋ ਰੋਟੀਆਂ ਵੀ ਖਾ ਕੇ ਜਾਊਂਗਾ, ਭੁੱਖਾ ਤੁਰਿਆ ਫਿਰਦਾ ਤੂੰ ਤਾਂ ਹੁਣ ਮੈਂ ਐਂ ਵਗ ਜਾਵਾਂ।
ਨਾ ਫਿਰ ਤੈਨੂੰ ਕੀ ਲੋੜ ਸੀ ਭੈਣ ਨੂੰ ਜਾ ਕੇ ਲਿਆਉਣ ਦੀ? ਫਿਰ ਡਿਊਟੀ ਤੇ ਤੂੰ ਆਪ ਹੀ ਆ ਜਾਂਦੀ।
ਉਹ ਉਹਦੀ ਸੱਸ ਆਉਣ ਨਹੀਂ ਦਿੰਦੀ, ਡਿਊਟੀ ਦੀ ਤਾਂ ਅਸੀਂ ਗੱਲ ਹੀ ਨਹੀਂ ਕਰੀ।
ਅੱਛਾ, ਹੁਣ ਨੀ ਦਿੰਦੀ ਸੀ ਤਾਂ। ਚੱਲ ਫਿਰ ਖਾ ਰੋਟੀ।
ਮੈਂ ਤਾਂ ਇਹ ਕਿਹਾ ਵੀ ਸਾਨੂੰ ਕੋਈ ਘਰ ਦਾ ਕੰਮ ਹੈ ਤਾਂ ਲੈ ਕੇ ਆਇਆ, ਬਹਾਨਾ ਮਾਰ ਕੇ।
ਅੱਛਾ, ਬਹਾਨਾ ਮਾਰ ਕੇ ਲੈ।
ਆਹੋ, ਤੇਰੇ ਦਿਮਾਗ 'ਚ ਕਿੱਥੇ ਗੱਲਾਂ ਆਉਂਦੀਆਂ ਨੇ?
ਲੈ ਮੇਰੇ ਚ ਕਿੱਥੇ ਆਉਂਦੀਆਂ ਹੁਣ, ਹੁਣ ਤੇਰਾ ਵੀ ਦਿਮਾਗ ਚੱਲਣ ਲੱਗ ਗਿਆ ਮਾੜਾ ਮੋਟਾ।
ਉਹ ਦਿਮਾਗ ਤਾਂ ਮੇਰਾ ਕਾਹਦਾ ਚੱਲਦਾ, ਭੈਣ ਭਾਈਆਂ ਵਾਸਤੇ ਚਲਾਉਣਾ ਹੀ ਪੈਂਦਾ ਦਿਮਾਗ।
ਆਹੋ, ਆ ਜਿਹੜੀ ਗੋਲੀ ਲੈ ਕੇ ਗਿਆ ਸੀ ਦਰਦਾਂ ਵਾਲੀ, ਉਹਦੇ ਨਾਲ ਚੱਲਦਾ ਮੈਨੂੰ ਲੱਗਦਾ ਤੇਰਾ ਦਿਮਾਗ। ਹੁੰਦਾ ਤੇਰਾ ਕਿੱਥੇ ਚੱਲਦਾ, ਹੁਣ ਤਾਂ ਤੁਹਾਡਾ ਸੁਣਨੀ ਹੈ ਦਿਮਾਗ ਤਾਂ।
ਗੋਲੀ ਦਾ ਫਿਰ ਮੇਰਾ ਜਿਹੜਾ ਹੁਣ ਸਿਰ ਦੁਖਦਾ ਸੀਗਾ, ਗੋਲੀ ਦਾ ਖਾਣੀ ਪੈਂਦੀ ਹੈ, ਕੀ ਕਰੀਏ।
ਨਾ ਫਿਰ ਤੈਨੂੰ ਰੋਟੀ ਪੁੱਛੀ ਨੀ ਉਹਨਾਂ ਨੇ, ਭੈਣ ਕੋਲੋਂ ਹੀ ਮੁੜਿਆ ਭੁੱਖੋਂ ਹੀ।
ਉਹ ਕਿਹੜੀ ਰੋਟੀ, ਤੈਨੂੰ ਪਤਾ ਤਾਂ ਹੈਗਾ ਚੰਦਰੀ ਦਾ ਬੁੜੀ ਦਾ, ਕਿੱਥੇ ਪਰੌਠੇ ਖਵਾਉਂਦੀ ਆ ਉਹ।
ਆਹੋ, ਨਾ ਇੱਕ ਦਿਨ ਤਾਂ ਖਵਾਈ ਸਕਦੀਆਂ, ਭਰਾ ਇਹਨੂੰ ਹੀ ਮੋੜਦੇ, ਮੇਰਾ ਭਰਾ ਵੇ ਮੈਂ ਹੀ ਮੋੜ ਦੂੰ ਘਰੋਂ।
ਉਹ ਮੈਂ ਹੀ ਕਾਹਲ ਨਾ ਆ ਗਿਆ, ਮੈਂ ਕਿਹਾ ਚੱਲ ਭੈਣ ਦਾ ਡਿਊਟੀ ਦਾ ਕੰਮ।
ਤੇਰੀ ਭੈਣ ਚ ਵੀ ਹੈ ਨੀ ਕਣ ਕੰਡਾ, ਭੈਣ ਵੀ ਨੀ ਤੇਰੀ ਕਿਸੇ ਕੰਮ ਦੀ, ਹੱਥ ਲਾ ਕੇ ਨੀ ਰਾਜੀ ਕਾਸੇ ਦੇ।
ਉਹ ਤੂੰ ਬਾਲੀਆਂ ਗੱਲਾਂ ਨਾ ਕਰ, ਦੋ ਰੋਟੀਆਂ ਲਾ ਮੇਰੇ ਵਾਸਤੇ, ਖਾ ਕੇ ਮੈਂ ਜਾਵਾਂ। ਭੈਣ ਦੀ ਜੇ ਬਦਲੀ ਹੋ ਜੇ ਤਾਂ ਵਧੀਆ ਕੰਮ ਬਣ ਜੇ ਅੱਜ।
ਲੈ ਆਪੇ ਆ ਜੂਗੀ ਉਹ ਘਰੇ, ਤੈਂ ਹੁਣ ਕੀ ਲੈਣ ਜਾਣਾ, ਹੁਣ ਘਰੇ ਬਹਿ ਜਾ, ਖਾ ਲਾ ਰੋਟੀਆਂ।
ਚੱਲ ਚੰਗਾ, ਮੈਂ ਤਾਂ ਰੋਟੀ ਖਾ ਕੇ ਬਹਿ ਜਾਊਂਗਾ, ਭੈਣ ਆਜੂ।
ਆਹੋ,
ਉਹ ਕੰਮ ਤਾਂ ਵਿਚਾਰੀ ਭੈਣ ਦਾ ਹੀ ਐ, ਉਹਨੂੰ ਤਾਂ ਆਉਣਾ ਹੀ ਪਊਗਾ, ਆਪਾਂ ਨੂੰ ਤਾਂ ਸਰ ਜੂਗਾ।
ਚਲ ਬਾਈ ਦੇ ਕਹਿਣ ਤੇ ਸਕੂਲ ਤਾਂ ਮੈਂ ਜਾ ਆਈ, ਹਾਜ਼ਰੀ ਜੀ ਲੱਗ ਗਈ। ਚੱਲ ਅੱਜ ਮੇਰੀ ਕੱਲ ਤੋਂ ਵਧੀਆ ਸਾਰਾ ਕੁਝ ਸੈੱਟ ਹੋ ਜਾਊਗਾ। ਹਰਪ੍ਰੀਤ ਹੁਣ ਲੈ ਕੱਪੜੇ ਲਾਈ ਜਾਂਦੀ। ਹਰਪ੍ਰੀਤ
ਆ ਗਈ ਆ ਗਈ ਮੈਂ,
ਆ ਜਾ ਭੱਜ ਕੇ, ਜਰਕਦੇ ਨੇ।
ਬਸ ਆ ਕੱਪੜੇ ਜੇ ਲਾ ਲਿਆ ਮੈਂ। ਕਿਹਾ ਪਤਾ ਹੀ ਸੀ ਮੈਨੂੰ, ਮੈਂ ਕਿਹਾ ਤੇਰਾ ਟਾਈਮ ਹੋਇਆ ਪਿਆ ਆਉਣ ਵਾਲੀ ਐ।
ਦੱਸਤਾ ਸੀ ਬਾਈ ਨੇ?
ਹਾਂ, ਦੱਸਤਾ ਹੀ ਤੇਰੇ ਬਾਈ ਨੇ ਵੀ ਮੈਂ ਛੱਡ ਕੇ ਆਇਆ ਰਾਜਵੀਰ ਨੂੰ ਸਕੂਲ ਚ, ਤੇ ਫਿਰ ਬਾਬਾ ਬੁੜੀ ਤੋਂ ਬਚ ਕੇ ਆਈ ਗਏ।
ਅੱਛਾ, ਲੈ ਆਉਣਾ ਹੀ ਸੀਗਾ।
ਚੱਲ ਮੈਂ ਤੈਅ ਤਾਂ ਫੇਰ ਕਰੂੰਗੀ ਕੱਪੜਿਆਂ ਦੀ, ਮੈਂ ਧਰਿਆ ਮੈਂ ਇੱਕ ਮਿੰਟ।
ਧਰ ਦੇ, ਚੱਲ ਕੱਪੜੇ ਤਾਂ ਧਰ ਦੇ ਅੰਦਰ, ਮੱਚ ਗਏ ਹੋਣਗੇ ਧੁੱਪੇ, ਗਰਮੀ ਬਾਹਲੀ ਐ।
ਹੁਣ ਦੱਸ।
ਕਿਵੇਂ ਬਣਿਆ?
ਬਣ ਗਿਆ ਬਸ, ਲਿਖ ਲਿਖਿਆ ਆਇਆ ਕਰਾ ਲਿਆ ਮਾੜਾ ਮੋਟਾ ਸਾਈਨ ਹਾਂ, ਸਾਈਨ ਸਾਈਨ ਕਰਾਉਣੇ ਸੀਗੇ ਹੈੱਡਮਾਸਟਰ ਨੇ, ਉਹ ਕਰਵਾ ਲਏ।
ਕਰਾ ਲਿਆ ਸੈਨ ਜੀ? ਅੱਛਾ, ਆਹ ਫਿਰ ਬਦਲੀ ਤਾਂ ਹਜੇ ਹੁੰਦੀ ਨਹੀਂ।
ਨਾਲੇ ਲੜਦੇ ਸੀ ਹਰਪ੍ਰੀਤ ਮੈਨੂੰ, ਕਹਿੰਦੇ ਹਜੇ ਵੀ ਤਿੰਨ ਚਾਰ ਦਿਨ ਤਾਂ ਹੋਏ ਆ ਤੈਨੂੰ।
ਹਾਂ,
ਤੇ ਨਹੀਂ, ਸਕੂਲ 'ਚ ਕਹਿੰਦੇ ਸੀ, ਕਹਿੰਦੇ ਹਜੇ ਤੈਨੂੰ ਥੋੜਾ ਟਾਈਮ ਹੋਇਆਗਾ, ਵੀ ਭਾਈ ਤੁਸੀਂ ਥੋੜਾ ਟਾਈਮ ਹੋਰ ਲਾ ਲਓ।
ਮਹੀਨਾ ਹੋ ਗਿਆ ਤੈਨੂੰ। ਹਾਂ
ਮੈਂ ਕਿਹਾ ਸਾਡੀ ਕੋਈ ਮਜਬੂਰੀ ਆਏ ਤਾਂ ਮੈਂ ਦੱਸਿਆ ਨਹੀਂ ਹੈਗਾ ਵੀ ਬੇਬੇ ਲੜਦੀ ਆ।
ਹਾਂ, ਹੁਣ ਐ ਤਾਂ ਕੀ ਦੱਸੇ, ਮੇਰੀ ਸੱਸ ਮੇਰੇ ਮਗਰ ਪੈਂਦੀ ਆ ਕਸੀਏ ਲੈ ਕੇ।
ਕਹਿੰਦੇ ਤਿੰਨ ਚਾਰ ਦਿਨ ਹੋਰ ਲਾ ਲਓ ਇੱਥੇ।
ਹਾਂ,
ਮੈਂ ਕਿਹਾ ਹੋਰ ਤਾਂ ਨਹੀਂ ਸਾਥੋਂ ਲੱਗਦੇ ਹੈਗੇ, ਵੀ ਹੁਣ ਤਾਂ ਅਸੀਂ ਛੇਤੀ ਜਾਣਾ।
ਫਿਰ ਐਂ ਤਾਂ ਲਾਉਣੀ ਪੈਣਗੇ, ਜਦੋਂ ਤੇਰੀ ਬਦਲੀ ਹੋਊਗੀ ਉਹਦੀ ਜਾਏਂਗੀ ਉੱਥੇ, ਨਾਲੇ ਬਦਲੀ ਨਹੀਂ ਹੁੰਦੀ।
ਨਹੀਂ, ਉਹ ਮਾਸਟਰ ਕਹਿੰਦਾ ਸੀਗਾ, ਕਹਿੰਦਾ ਵੀ ਤੁਸੀਂ ਹੋਰ ਲਾ ਲਓ।
ਹਾਂ, ਚਾਰ ਮਹੀਨਿਆਂ ਖਾਤਰ ਹੀ ਜਾਵੇਂਗੀ ਤੂੰ।
ਹਾਂ, ਚਾਰ ਮਹੀਨੇ ਖਾਤਰ ਹੀ ਆਏ ਤਾਂ ਮੈਨੂੰ ਪਤਾ, ਦੱਸਤਾ ਮਾਸਟਰ ਨੇ ਸਾਰਾ ਕੁਝ।
ਹਾਂ, ਅੱਛਾ,
ਤੇ ਕਹਿੰਦਾ ਵੀ ਏਦੂ ਵੱਧ ਤਾਂ ਨਹੀਂ ਹੋ ਸਕਦਾ, ਵੀ ਜਦੋਂ ਤੁਸੀਂ ਪੱਕੇ ਹੋ ਗਏ ਪੂਰੇ ਪੱਕਿਆਂ 'ਚ, ਫੇਰ ਤੁਹਾਡੀ ਡਿਊਟੀ ਬਦਲ ਸਕਦੀ ਆ।
ਤਿੰਨ ਸਾਲ ਲੱਗਦੇ ਆ ਬਈ, ਐਂ ਨਹੀਂ ਬਦਲਦੀ।
ਹਾਂ, ਤਿੰਨ ਚਾਰ ਸਾਲਾਂ 'ਚ ਹੀ ਪੱਕਾ ਹੋਊਗਾ ਭਾਬੀ ਬੰਦਾ।
ਆਹੋ,
ਚਾਰ ਮਹੀਨੇ 'ਚ ਕੀ ਇਹਦਾ ਦਿਮਾਗ ਸੈੱਟ ਹੋ ਹੀ ਜਾਵੇ, ਕੀ ਇਹ ਮੈਨੂੰ ਕਹੀ ਦੇਵੇ।
ਮੈਨੂੰ ਤਾਂ ਨਹੀਂ ਲੱਗਦਾ ਤੇਰੀ ਸੱਸ ਦਾ ਕਦੇ ਵੀ ਦਿਮਾਗ ਸੈੱਟ ਹੋਊ, ਤੇਰੀ ਸੱਸ ਦਾ ਦਿਮਾਗ ਹੱਲ ਤਾਂ ਭਮਾ ਜਾਵੇ।
ਇੱਥੇ ਤਾਂ ਭਾਬੀ ਮੈਨੂੰ ਐ ਸੌਖਾ ਸੀ, ਨਾਲੇ ਤਾਂ ਚੱਲ ਬਾਈ ਭੱਜ ਕੇ ਲੈ ਆਉਂਦਾ ਸੀ, ਕਈ ਵਾਰੀ ਛੱਡ ਵੀ ਆਉਂਦਾ ਸੀ, ਚਲ ਰੋਟੀ ਪਾਣੀ ਦਾ ਵੀ ਸੌਖਾ ਸੀਗਾ ਮੇਰਾ।
ਇੱਥੇ ਤਾਂ ਹੁਣ ਘਰੇ ਵੀ ਆ ਜਾਂਦੀ ਸੀ, ਲੋੜ ਹੁੰਦੀ ਸੀ। ਹਾਂ, ਤੇ ਨਹੀਂ ਤੇਰੇ ਸੂਟ ਸਿਉਂਤੇ ਪਏ ਉਹ ਲੈ ਜੀ ਜਾਂਦੀ ਫੜ ਕੇ।
ਚੱਲ ਕੋਈ ਨਾ, ਲੈ ਜੂੰਗੀ ਉਹ ਤਾਂ ਮੈਂ।
ਆਹੋ, ਤੇ ਹੋਰ ਦੱਸ, ਚਾਹ ਪਾਣੀ ਬਣਾਵਾਂ ਕਿ ਰੋਟੀ ਖਾਏਂਗੀ?
ਅੱਜ ਤਾਂ ਭਾਬੀ ਮੇਰਾ ਸਿਰ ਜਿਹਾ ਦੁਖੀ ਜਾਂਦਾ, ਰੋਟੀ ਤਾਂ ਮੈਂ ਖਾਂਦੀ ਨਹੀਂ, ਚਾਹ ਹੀ ਪੀਉਂਗੀ ਕੱਲੀ।
ਚਾਹ ਹੀ ਪੀਏਂਗੀ? ਚੱਲ ਮੈਂ ਵਧੀਆ ਜੀ ਚਾਹ ਬਣਾਉਣੀ ਆ।
ਹਾਂ, ਤੇ ਫਿਰ ਬਾਈ ਨੂੰ ਕਹਿ ਚਾਹ ਜੀ ਪੀ ਕੇ ਤੇ ਫਿਰ ਮੈਨੂੰ ਚੜਾਇਆ ਆਊਗਾ।
ਆਉਂਦੀ ਹੈ ਤੇਰਾ ਬਾਈ ਇੱਧਰ ਹੀ ਆ, ਮੱਝਾਂ ਕਰਨੀ ਬਸ ਗੇੜਾ ਮਾਰਨ ਗਿਆ।
ਬੱਸ ਤੇ ਵਗ ਜੂੰਗੀ ਮੈਂ।
ਬੱਸ ਤੇ ਕਿ ਮਗ ਜਾਏਗੀ, ਤੇਰਾ ਬਾਈ ਮੋਟਰਸਾਈਕਲ ਤੇ ਹੀ ਲੈ ਜੂ ਤੈਨੂੰ।
ਕਾਹਨੂੰ ਭਾਬੀ ਐਵੇਂ ਪਹਿਲਾਂ ਬੇਬੇ ਨਾਲ ਮੈਂ ਸੌ ਕੁਛ ਬੋਲ ਕੇ ਆਈ ਸੀਗੀ, ਉਹ ਐਵੇਂ ਤੈਨੂੰ ਪਤਾ ਉਹਦੀ ਜੀਭ ਨਹੀਂ ਰਹਿੰਦੀ ਹੈਗੀ ਬੋਲਣ ਬਿਨਾਂ।
ਮਾਨਸਾ ਤਾਂ ਜਾਣੀ ਪਊ ਤੁਹਾਨੂੰ, ਦੋਨਾਂ ਭੈਣ ਭਰਾਵਾਂ ਨੂੰ ਮਾਨਸਾ ਸੱਦਿਆ ਤੁਹਾਨੂੰ।
ਆਹੋ, ਮਾਨਸਾ ਤੋਂ ਜਾ ਕੇ ਮੈਂ ਕਿਹਾ ਬਾਈ ਨੂੰ ਕਿਹਾ ਮੈਨੂੰ ਬੱਸ ਹੀ ਚੜਾ ਆਊਗਾ, ਹੋਰ ਬੱਸ ਹੀ ਚੜ ਜੂੰਗੀ।
ਫਿਰ ਉੱਥੋਂ ਤਾਂ ਬੱਸ ਚੜ ਗਈ, ਫਿਰ ਤਾਂ ਤੇਰਾ ਬਾਈ ਕੀ ਕਰੂਗਾ ਨਾਲ, ਫਿਰ ਤਾਂ ਬਈ ਘਰੇ ਵੀ ਨਹੀਂ ਸਰਦਾ।
ਕੀ ਹੈ, ਮੈਂ ਕਿਹਾ ਤੂੰ ਐਂ ਕਹਿੰਦੀ ਹੋਵੇਂ ਵੀ ਤੈਨੂੰ ਪਿੰਡ ਛੱਡਿਆ ਹੋਊਗਾ, ਪਿੰਡ ਤਾਂ ਬਾਈ ਨੂੰ ਹੁਣ ਮੈਂ ਲੈ ਕੇ ਨਹੀਂ ਆਂਦੀ, ਅੱਜ ਮਜਬੂਰੀ ਸੀ ਵਿਚਾਰਾ ਤਾਂ ਵਗ ਗਿਆ।
ਆਹੋ, ਉਹਦਾ ਕੀ ਪਤਾ ਮੂਹਰੋਂ ਕੀ ਬੋਲੇ ਨੇ ਤੇਰੀ ਸੱਸ ਦਾ ਵੀ ਕਾਹਤੋਂ ਆਇਆ।
ਆਹੋ, ਲੈ ਕਹਿੰਦੀ ਕੇਲੇ ਨੀ ਲੈ ਕੇ ਆਇਆ।
ਹੁਣ ਤੁਸੀਂ ਕਿਹੜਾ ਨੂੰ ਐਂ ਦੱਸ ਕੇ ਆਏ ਹੋ ਵੀ ਇਹ ਬਦਲੀ ਦਾ ਮਾਰਿਆ ਗਿਆ? ਤੁਸੀਂ ਤਾਂ ਐਂ ਦੱਸ ਕੇ ਆਏ ਹੋ ਵੀ ਕੋਈ ਕੰਮ ਹੈ ਘਰੇ।
ਹਾਂ, ਮੈਂ ਕਿਹਾ ਕੋਈ ਕੰਮ ਆ ਗਾਏ ਤਾਂ ਉਹਨੂੰ ਦੱਸਿਆ ਨੀ।
ਚੱਲ ਬਾਬਾ ਤੇਰੇ ਬਾਈ ਗਏ ਤਾਂ ਕੁਛ ਬੋਲੀ ਨਹੀਂ, ਮੈਂ ਹੁੰਦੀ ਮੇਰਾ ਤਾਂ ਉੱਥੇ ਪੈ ਜਾਂਦਾ ਬੁੜੀ ਨਾ ਪੰਗਾ।
ਲੈ ਭਾਬੀ ਬੋਲੀ ਤਾਂ ਤਾਂ ਨੀ ਬੋਲਦੀ ਵੀ ਹੈਗੀ ਸੀ, ਉਂਗਲ ਕਰ ਚੱਜ ਨਾਲ ਨਹੀਂ ਬੋਲੀ।
ਉਹ ਤੇਰਾ ਬਾਈ ਨਰਮ ਹੈ, ਤੇਰਾ ਬਾਈ ਚੁੱਪ ਕਰਕੇ ਸੁਣ ਕੇ ਆ ਜਾਂਦਾ, ਜਵਾਬ ਨਹੀਂ ਦਿੰਦਾ।
ਐ ਤਾਂ ਉਹਨੂੰ ਪਤਾ ਹੈ,
ਭੈਣ ਭਰਾ ਦੋਨੇ ਇੱਕੋ ਜਿਹੇ ਹੋ, ਜੇ ਜਵਾਬ ਦਿੰਦੇ ਹੋ ਨਾ ਉਹ ਬੁੜੀ ਸਿੱਧੀ ਹੋ ਜੇ। ਜੇ ਉਹ ਕਿਤੇ ਮੇਰੀ ਸੱਸ ਹੁੰਦੀ ਨਾ, ਮੈਂ ਉਹਨੂੰ ਆਥਣ ਨੂੰ ਸਿੱਧੀ ਕਰ ਦਾਂਦੀ।
ਆਏ ਤਾਂ ਉਹਨੂੰ ਲੈ ਸਿੱਧੀ ਕਰਨ ਨੂੰ ਕੀ ਹੈ ਭਾਬੀ, ਮੈਂ ਮੈਂ ਵੀ ਕਰਦਾ ਉਹਨੂੰ ਗੱਲ ਕਰ, ਕੱਢਾਂਗੇ ਕੀ ਉਹਦੇ, ਮਾਰ ਤਾਂ ਸਕਦੀ ਨਹੀਂ ਮੈਂ।
ਹੂੰ
ਉਹੀ ਗੱਲ ਜਿਵੇਂ
ਮੈਂ ਥੋੜਾ ਤੈਨੂੰ ਐ ਕਹਿੰਦੀ ਆ, ਕੋਈ ਡਾਂਗ ਲੈ ਕੇ ਉਹਦੇ ਮਗਰ ਪੈ ਜਾ, ਉਹਦੇ ਗਿੱਟੇ ਕੁੱਟਣ ਲੱਗ ਜਾਏ, ਥੋੜੀ ਕਹਿੰਦੀ ਆ ਮੈਂ ਤੈਨੂੰ।
ਉਹ ਬੁੜੀ ਸੁਧਰਨ ਵਾਲੀ ਨਹੀਂ ਹੈਗੀ, ਉਹ ਤਾਂ ਇੱਕ
ਸੁਧਾਰੀ ਤਾਂ ਜਾਂਦੀ ਐ, ਤੂੰ ਕਿਸੇ ਲੋਟ ਜੇ ਉਹੀ ਗੱਲ ਰੁੱਖਾ ਬੋਲ ਕੇ ਨਹੀਂ ਸੁਧਰਦੀ, ਪਿਆਰ ਨਾਲ ਸੁਧਾਰ ਲੈ ਉਹਨੂੰ, ਕਿਵੇਂ ਦਾ ਉਹਨੂੰ ਸੁਧਾਰਾਂ।
ਉਹਨੂੰ ਸੁਧਾਰਨ ਵਾਸਤੇ ਤਾਂ ਮੈਂ ਜ਼ਮੀਨ ਵੀ ਬਾਈ ਦੇ ਨਾਂ ਲਵਾਤੀ, ਉਹ ਤਾਂ ਤਾਂ ਵੀ ਨਹੀਂ ਸੁਧਰੀ ਹੈਗੀ।
ਐ ਨਹੀਂ ਉਹ ਸੁਧਰਦੀ ਜਿਵੇਂ ਤੂੰ ਕਹਿੰਦੀ ਐ। ਮਾੜਾ ਮੋਟਾ ਉਹੀ ਗੱਲ ਕੋਈ ਉਹਨੂੰ ਮਾੜਾ ਮੋਟਾ ਤੂੰ ਐ ਕਰ, ਉਹਨੂੰ ਐ ਕਹਿ ਦੇ ਜਦੋਂ ਆ ਤੈਨੂੰ ਹੁਣ ਮਿਲੂਗੀ ਤਨਖਾਹ, ਅੱਧੀ ਤਨਖਾਹ ਫੜਾ ਦੀ ਉਹਨੂੰ।
ਭਾਬੀ, ਮੈਂ ਤਾਂ ਸਾਰੀ ਤਨਖਾਹ ਫੜਾ ਦੂੰ, ਮੇਰਾ ਖਹਿੜਾ ਛੱਡੇ ਬਸ ਕਿਸੇ ਲੋਟ।
ਆ ਬਸ ਪੈਸੇ ਫੜਾ ਦੀ, ਪੈਸੇ ਦਾ ਮੋਹ ਜੋ ਪੈਸੇ ਫੜਾ ਤੇ ਦੇਖੀ ਤੇਰੇ ਅੱਗੇ ਪਿੱਛੇ ਘੁੰਮੂਗੀ ਉਹੀ ਬੁੜੀ।
ਚੱਲ ਕੋਈ ਗੱਲ ਨਹੀਂ, ਇਹ ਵੀ ਕੰਮ ਕਰਕੇ ਦੇਖ ਲਾਂਗੇ।
ਚੰਗਾ ਮੈਂ ਬਣਾਉਣੀ ਆ ਚਾਹ, ਆਖੂੰਗੀ ਮੇਰੇ ਤਾਂ ਪਹਿਲਾਂ ਹੀ ਸਿਰ ਦੁਖਦਾ ਸੀ, ਉੱਤੋਂ ਇਹ ਬੋਲਣ ਲੱਗ ਗਈ।
ਚੱਲ ਕੋਈ ਨਾ, ਆ ਵੀ ਤਨਖਾਹ ਫੜਾ ਕੇ ਦੇਖ ਲਾਂਗੇ, ਕੀ ਇਹ ਸੁਧਰੀ ਜਾਵੇ।
ਬਸ ਆਉਂਦਾ ਤੇਰਾ ਬਾਈ।
ਪਰ ਮੈਨੂੰ ਤਾਂ ਨਹੀਂ ਲੱਗਦਾ ਬੇਬੇ ਸੁਧਰੂਗੀ। ਪੈਸੇ ਦਾ ਤਾਂ ਹੁਣ ਉਹਨੂੰ ਮੋਹ ਹੀ ਨਹੀਂ ਰਿਹਾ, ਹੁਣ ਤਾਂ ਪਤਾ ਨਹੀਂ ਕਿਹੜੇ ਦਾਅ ਨੂੰ ਫਿਰਦੀ ਆ ਉਹ। ਲੈ ਮੈਨੂੰ ਕਹਿੰਦੀ ਹਟੀ ਜਾ ਡਿਊਟੀ ਤੋਂ, ਲੈ ਕਿਹੜੇ ਹਾਲੀ ਮੈਨੂੰ ਨੌਕਰੀ ਮਿਲੀ ਹੈ।
Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਬੌਬੀ ਰਾਜਾ ਹਾਂਗਕਾਂਗ, ਰਜਿੰਦਰ ਬਾਲੀਆ ਦੁਕਾਨਦਾਰ ਮਾਖਾ, ਊਸ਼ਾ ਜੈਨ ਮਲੇਰਕੋਟਲਾ, ਕਮਲੇਸ਼ ਕੁਮਾਰੀ, ਖੁਸ਼ੀ ਕੌਰ, ਹੈਪੀ ਜੋਸ਼ੀ, ਸੁਰਿੰਦਰ ਕੌਰ ਜੌਹਲ, ਬਲਜਿੰਦਰ ਕੌਰ ਲੁਧਿਆਣਾ, ਰਾਮ ਸਿੰਘ ਢਿੱਲੋਂ, ਜਸਮੀਤ ਸਿੰਘ ਢਾਲੀਆ, ਗੁਰਦੇਵ ਸਿੰਘ ਮਾਨਸਾ, ਬਸੰਤ ਕੌਰ, ਡਾਕਟਰ ਰਣਜੀਤ ਸਿੰਘ ਖੰਗੂੜਾ ਲਤਾਲਾ ਲੁਧਿਆਣਾ, ਕੈਲਗਰੀ ਕੈਨੇਡਾ, ਰੀਤੂ ਬਾਲਾ, ਸੁਖਪ੍ਰੀਤ ਸਿੰਘ, ਪ੍ਰੇਮਿਕਾ ਯੂਪੀ ਤੋਂ, ਫਕੀਰ ਚੰਦ ਸ਼ਰਮਾ, ਜੱਸੀ ਅਮਰੀਕਾ, ਸ਼ਿਮਲਾਪੁਰੀ ਲੁਧਿਆਣਾ, ਵਿਸ਼ਵਜੀਤ ਸਿੰਘ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ। ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨੀਓਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।